ਮੁਸਕਾਨ, ਸਭ ਤੋਂ ਵੱਡਾ ਪਾਪ ਕੀ ਹੈ?
ਪਿਆਰ 'ਚ ਧੋਖਾ ਦੇਣਾ।
ਕਿਸੇ ਨੂੰ ਤੁਸੀਂ 4 ਦਿਨਾਂ ਦੇ ਆਪਣੀ ਮਸਤੀ ਪਿੱਛੇ ਕਿਸੇ ਬੰਦੇ ਨੂੰ ਭਰਮਾਉਣਾ, ਉਹਨੂੰ ਲਾਲਚ ਦੇਣੇ, ਲਾਲਚ ਕੀ, ਇੱਕ ਭਰੋਸਾ ਹੀ ਦੇ ਦੇਣਾ ਕਿ ਮੈਂ ਸਿਰਫ ਤੇਰੀ ਆ ਜਾਂ ਤੇਰਾ ਤੇ ਮੈਂ ਤੇਰੇ ਤੋਂ ਬਿਨਾਂ ਕਿਤੇ ਰਹਿ ਨਹੀਂ ਸਕਦੀ, ਮੈਂ ਵਿਆਹ ਕਰਾਉਣਾ ਤੇਰੇ ਨਾਲ, ਤੇ ਉਹ ਤੋਂ ਬਾਅਦ ਸਭ ਉਹਦੀ ਜ਼ਿੰਦਗੀ ਨੂੰ ਖਰਾਬ ਕਰਕੇ ਤੇ ਚਲੇ ਜਾਣਾ।
ਹੂੰ ਹੂੰ ਹੂੰ। ਪਿਆਰ ਮੰਨਣ ਵਾਲਿਆਂ ਲਈ ਤਾਂ ਰੱਬ ਹੈ, ਪਰ ਅੱਜ ਕੱਲ੍ਹ ਹਜ਼ਾਰਾਂ ਚੈਟਾਂ ਕਰਨ ਤੋਂ ਬਾਅਦ ਵੀ ਲੋਕਾਂ ਨੂੰ ਇਹੀ ਡਿਸਾਈਡ ਨਹੀਂ ਹੁੰਦਾ ਕਿ ਇਹ ਮੇਰਾ ਪਿਆਰ ਹੈ ਜਾਂ ਫਿਰ ਟਾਈਮ ਪਾਸ ਹੈ।
ਕਦੇ ਇਸ ਫੁੱਲ ਤੇ, ਕਦੇ ਉਸ ਫੁੱਲ ਤੇ, ਹੈ ਤਿਤਲੀਆਂ ਵਰਗਾ।
ਯਾਰ ਮੇਰਾ ਤਿਤਲੀਆਂ ਵਰਗਾ।
ਕਿ ਤੁਸੀਂ ਆਪਣੇ ਜੀਵਨ ਸਾਥੀ ਨਾਲ ਧੋਖਾ ਕਰੋ, ਤੁਸੀਂ ਦੂਸਰੀ ਨਾਲ ਵਿਆਹ ਕਰਾਇਆ, ਤੁਸੀਂ ਦੂਸਰੇ ਕੋਲ ਜਾਓ, ਮਤਲਬ
ਆਈ
143 ਆਈ ਲਵ you, ਇਹ ਤਾਂ ਸਸਤਾ ਹੀ ਬਾਹਲਾ ਕਰਤਾ ਸ਼ਬਦ।
ਪਰ ਉਹੀ ਹੈ ਕਿ ਪਹਿਲਾਂ ਸਸਤਾ, ਹੁਣ ਸਸਤੇ ਨੂੰ ਲੈ ਕੇ ਚੱਲੀਏ ਤਾਂ ਆਈ ਲਵ you ਕਹਿਣ 'ਚ ਵੀ ਪਹਿਲਾਂ ਮਹੀਨੇ ਲੱਗ ਜਾਂਦੇ ਸੀ ਜਦੋਂ ਪਹਿਲਾਂ ਦਾ ਦੌਰ ਸੀਗਾ।
ਹਿੰਮਤ ਨਹੀਂ ਹੁੰਦੀ ਸੀ ਕਹਿਣ।
ਹਾਂ, ਕਮਿਟਮੈਂਟ ਤਾਂ ਚਲੋ ਰਹੀ ਨਹੀਂ, ਪਰ ਪਿਆਰ ਦੇ ਵਿੱਚ ਕੰਟਰੋਲਿੰਗ ਆ ਗਈ। ਚਾਰ ਪੰਜ ਗੱਲਾਂ ਹੁੰਦੀਆਂ ਨੇ ਅੱਜ ਕੱਲ੍ਹ ਪਿਆਰ ਦੇ ਵਿੱਚ। ਤੂੰ ਮੇਰੀ ਸਟੋਰੀ ਕਾਹਤੋਂ ਨਹੀਂ ਸੀਨ ਕੀਤੀ, ਹਨਾ? ਤੂੰ ਜੇ ਮੈਨੂੰ ਪਿਆਰ ਕਰਦਾ ਤਾਂ ਪਾਸਵਰਡ ਦੇ, ਜੇਕਰ ਤੂੰ ਮੈਨੂੰ ਪਿਆਰ ਕਰਦਾ ਹੈ ਤੂੰ ਕਿਸੇ ਹੋਰ ਨਾਲ ਗੱਲਬਾਤ ਨਹੀਂ ਕਰਨੀ।
ਜਦੋਂ ਦਿਲ ਕੀਤਾ ਬਲੌਕ ਕਰਤਾ, ਜਦੋਂ ਦਿਲ ਕੀਤਾ ਅਨਬਲੌਕ ਕਰਤਾ, ਮਤਲਬ ਇੱਥੋਂ ਤੱਕ ਹੀ ਪਿਆਰ ਰਹਿ ਗਿਆ।
ਹੂੰ ਹੂੰ। ਲੋਕ ਰਿਸ਼ਤੇ ਤਾਂ ਬਣਾ ਲੈਂਦੇ ਨੇ, ਪਰ ਕਮਿਟਮੈਂਟ ਦੀ ਘਾਟ ਹੈ। ਹਰ ਕਿਸੇ ਨੂੰ ਪਾਰਟਨਰ ਚਾਹੀਦਾ ਹੈ, ਪਰ ਕਮਿਟਮੈਂਟ ਕਰਨ ਤੋਂ ਕਿਤੇ ਨਾ ਕਿਤੇ ਡਰਦੇ ਨੇ ਲੋਕ।
ਪਿਆਰ ਦਾ ਮਤਲਬ ਕੋਈ ਗੁਲਾਮੀ ਨਹੀਂ ਹੈਗੀ ਵੀ ਤੁਸੀਂ ਕਿਸੇ ਬੰਦੇ ਨੂੰ ਆਪਣੇ ਹਿਸਾਬ ਨਾਲ ਚਲਾਓਗੇ ਤੇ ਫਿਰ ਤੁਸੀਂ ਇਹ ਗੱਲ ਕਹਿ ਦੋ ਕਿ ਹਾਂ ਮੈਂ ਹੀ ਪਿਆਰ ਕਰਦੀ ਹਾਂ ਜਾਂ ਮੈਂ ਹੀ ਪਿਆਰ ਕਰਦਾ।
ਹੂੰ
ਪਾਪ ਹੀ ਹੈ ਸਾਰਾ ਕੁਝ, ਪਰ ਪਾਪ ਸਭ ਤੋਂ ਵੱਡਾ ਕਿ ਕਿਸੇ ਦੀਆਂ ਉਮੀਦਾਂ ਜਗਾ ਕੇ, ਕਿਸੇ ਨੂੰ ਲਾਰੇ ਲਾ ਕੇ, ਵਾਅਦੇ ਕਰਕੇ ਉਹ ਬੰਦੇ ਨੂੰ ਤੋੜ ਦੇਣਾ।
ਹੂੰ ਹੂੰ। ਤੋੜ ਦੇਣਾ। 2 ਮਿੰਟ ਨਿਊਡਲਸ ਵਰਗੀ ਜਿਹੜੇ ਰਿਸ਼ਤੇ ਹੋ ਗਏ ਨੇ ਕਿ ਬਣਾਉਣਾ ਜਿੰਨਾ ਕੁ ਸੌਖਾ ਹੈ, ਉਹ ਖਤਮ ਵੀ ਉਨੀ ਛੇਤੀ ਹੋ ਜਾਂਦੇ ਨੇ।
ਐਕਸਟਰਾ ਮੈਰਿਟਲ ਅਫੇਅਰ ਕਿਉਂ ਚੱਲ ਗਏ?
ਹੂੰ
ਕੀ ਲੱਗਦਾ ਕਿ ਇੱਕ ਵਿਆਹ ਕਰਾ ਕੇ ਬੰਦਾ ਇੱਕ ਰਜਿਸਟਰੀ ਲੈ ਲੂਗਾ ਵੀ ਹਾਂ ਮੇਰਾ ਵਿਆਹ ਹੋ ਗਿਆ, that's fine? ਕਹਿਣਗੇ ਨਾ ਅਸੀਂ ਤਾਂ ਸਿੰਗਲ ਆ, ਮੁੰਡੇ ਵੀ ਕਹਿਣਗੇ ਸਿੰਗਲ ਆ, ਕਈ ਕੁੜੀਆਂ ਵੀ ਕਹਿਣਗੇ ਸਿੰਗਲ, ਮਤਲਬ ਜੇ ਤੁਹਾਡੇ ਵੀ ਕਮਿਟਡ ਕਿਹਦੇ ਨੇ?
ਹੂੰ। ਪਰ ਫਿਰ ਇੰਨੀ ਦੁਨੀਆ ਕਮਿਟਡ ਕਿੱਥੇ ਹੋ ਰਹੀ ਹੈ? ਹਾਂ।
ਦੋ ਦੋ ਵਿਆਹ ਕਰਾ ਲਏ ਅਸੀਂ, ਤਿੰਨ ਤਿੰਨ ਵਿਆਹ ਕਰਾ ਲਏ, ਮਤਲਬ ਇਹ ਕੀ ਮਤਲਬ ਚੱਲ ਰਿਹਾ?
ਹੂੰ। ਮਤਲਬ ਉਹ ਪਰਫੈਕਸ਼ਨ ਚੀਜ਼ਾਂ ਨੂੰ।
ਤੁਸੀਂ ਸਮਾਜ ਨੂੰ ਕੀ ਦੇ ਰਹੇ ਹੋ? ਸਹਿਣਸ਼ੀਲਤਾ ਖਤਮ ਹੋ ਚੁੱਕੀ ਹੈ, ਚਾਹੇ ਕਿਸੇ ਆਪਾਂ ਕੁੜੀ ਨੂੰ ਕਹਿ ਲਈਏ, ਚਾਹੇ ਕਿਸੇ ਮੁੰਡੇ ਨੂੰ ਕਹਿ ਲਈਏ, ਬਰਦਾਸ਼ਤ ਨਹੀਂ ਕਰਦੇ।
ਹੂੰ ਹੂੰ
ਪਿਆਰ ਇਸ਼ਕ ਦਾ ਮਤਲਬ ਕਹਿੰਦੇ ਬਰਬਾਦੀ ਹੈ, ਕਹਿੰਦੇ ਜੇ ਬੰਦਾ ਕਰੇਗਾ ਤੇ ਬੰਦਾ ਬਰਬਾਦ ਹੋ, ਕਿਉਂਕਿ ਬੰਦਾ ਸਭ ਕੁਝ ਭੁੱਲ ਜਾਂਦਾ ਹੈ।
ਹੂੰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਖਾਸ ਗੱਲਬਾਤ ਦੇ ਵਿੱਚ। ਮੈਂ ਤੁਹਾਡੀ ਹੋਸਟ ਮੁਸਕਾਨ। ਦੋਸਤੋ, ਵੈਲੈਂਟਾਈਨ ਵੀਕ ਚੱਲ ਰਿਹਾ ਤੇ ਮੌਸਮ ਗੁਲਾਬਾਂ ਦੀ ਮਹਿਕ ਦੇ ਨਾਲ ਭਰਿਆ ਹੋਇਆ ਹੈ। ਕਿਹਾ ਜਾਂਦਾ ਹੈ ਵੀ ਇਹ ਸਾਰਾ ਜਿਹੜਾ ਹਫਤਾ ਹੈ, ਇਹ ਲਵ ਬਰਡਸ ਲਈ ਤਾਂ ਇਹ ਵੈਲੈਂਟਾਈਨ ਵੀਕ ਕਿਹਾ ਜਾਂਦਾ ਹੈ ਵੀ ਇੱਕ ਵੱਡਾ ਤਿਉਹਾਰ ਹੈ। ਚਾਹੇ ਉਹ ਰੋਜ਼ ਡੇ ਤੋਂ ਸ਼ੁਰੂ ਹੋ ਕੇ ਵੈਲੈਂਟਾਈਨ ਡੇ ਤੱਕ ਖਤਮ ਹੋਵੇ, ਪਰ ਇਹ ਜਿਹੜਾ ਹਫਤਾ ਹੈ ਇਹ ਪੂਰੇ ਸੈਲੀਬ੍ਰੇਟ ਕੀਤਾ ਜਾਂਦਾ ਹੈ, ਲਵ ਬਰਡਸ ਇਹਨੂੰ ਸੈਲੀਬ੍ਰੇਟ ਕਰਦੇ ਨੇ। ਪਰ ਜੇ ਦੂਜੀ ਗੱਲ ਕਰੀਏ ਤਾਂ ਯੂੰ ਕਹੀਏ ਕਿ ਇਹ ਪਿਆਰ ਜਤਾਉਣ ਦਾ ਇੱਕ ਜ਼ਰੀਆ ਹੈ, ਇੱਕ ਨਵਾਂ ਬਹਾਨਾ ਹੈ। ਪਰ ਇਹਨਾਂ ਗੱਲਾਂ 'ਚੋਂ ਇੱਕ ਲਾਈਨ ਨਿਕਲ ਕੇ ਆਉਂਦੀ ਹੈ ਕਿ ਅੱਜ ਕੱਲ੍ਹ ਪਿਆਰ ਦਿਖਾਉਣ ਨਾਲੋਂ, ਜਤਾਉਣ ਨਾਲੋਂ ਜ਼ਿਆਦਾ ਦਿਖਾਉਣਾ ਇੰਨਾ ਜ਼ਰੂਰੀ ਕਿਉਂ ਹੋ ਗਿਆ? ਉਹ ਕਹਿੰਦੇ ਨੇ ਵੀ ਗੁਲਾਬਾਂ ਦੇ ਮੌਸਮ 'ਚ ਕੰਡੇ ਵੱਧਦੇ ਜਾ ਰਹੇ ਨੇ, ਪਿਆਰ ਤਾਂ ਹੋ ਰਿਹਾ ਪਰ ਅਹਿਸਾਸ ਮਰਦੇ ਜਾ ਰਹੇ ਨੇ। ਅੱਜ ਇਹ ਮੁੱਦਾ ਲੈ ਕੇ ਚੱਲਾਂਗੇ ਤੇ ਮੇਰੇ ਨਾਲ ਇੱਕ ਹੋਰ ਮਹਿਮਾਨ ਵੀ ਮੌਜੂਦ ਨੇ, ਮੇਰੇ ਨਾਲ ਨੂਰ ਵਰਜੋਤ ਨੇ। ਨੂਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ। ਅਸੀਂ ਅੱਜ ਗੱਲਬਾਤ ਇਸੇ ਪਿਆਰ ਤੇ ਕਰ ਰਹੇ ਹਾਂ ਕਿਉਂਕਿ ਦਿਨ ਸ਼ੁਰੂ ਹੋ ਚੁੱਕੇ ਨੇ, ਚੱਲ ਰਹੇ ਨੇ, ਹਰ ਕੋਈ ਆਪਣੇ ਪਿਆਰ ਦਾ ਇਜ਼ਹਾਰ ਕਰਦਾ ਹੈ, ਕੋਈ ਫੁੱਲ ਲੈ ਕੇ ਜਾਂਦਾ ਹੈ, ਕੋਈ ਚਾਕਲੇਟ ਲੈ ਕੇ ਜਾਂਦਾ ਹੈ, ਸਭ ਚਲੋ ਠੀਕ ਹੈ, ਚੰਗੀਆਂ ਗੱਲਾਂ ਨੇ, ਕਰ ਰਹੇ ਨੇ।
ਹੂੰ ਹੂੰ ਹੂੰ
ਬਟ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਜੇ 7 ਦਿਨਾਂ ਦੇ ਪਿਆਰ ਨਾਲੋਂ ਜੇ ਪਿਆਰ ਹੋਵੇ ਤੇ ਸਾਰੀ ਜ਼ਿੰਦਗੀ ਦਾ ਨਾ, 7 ਜਨਮਾਂ ਦਾ ਜੇ ਅਸੀਂ ਕੰਪੇਅਰ ਕਰੀਏ ਵੀ 7 ਦਿਨਾਂ ਦੇ ਪਿਆਰ ਦੇ ਵਿੱਚ, ਪਿਆਰ ਇਹ ਨਹੀਂ ਕਹਿੰਦਾ ਵੀ ਤੁਸੀਂ ਕੋਈ ਗਿਫਟ ਦਿਓ, ਹਨਾ, ਵੀ ਕੋਈ ਚੀਜ਼ ਲਓ ਤੇ ਅਸੀਂ ਤੁਹਾਨੂੰ ਪਿਆਰ ਕਰਨ ਲੱਗ ਜਾਂਗੇ।
ਹੂੰ ਹੂੰ ਹੂੰ
ਪਿਆਰ ਤਾਂ ਨੈਚੁਰਲੀ ਹੁੰਦਾ, ਜਿਵੇਂ ਕਹਿ ਲਓ ਕਿ ਇੱਕ ਮਾਂ ਨੂੰ ਆਪਣੇ ਬੱਚੇ ਨਾਲ ਹੁੰਦਾ ਹੈ, ਜਿਹਦਾ ਕਿ ਜਨਮ ਵੀ ਨਹੀਂ ਹੋਇਆ ਹੁੰਦਾ, ਇਸ ਧਰਤੀ ਤੇ ਆਇਆ ਵੀ ਨਹੀਂ ਹੁੰਦਾ, ਪਰ ਫਿਰ ਵੀ ਮਾਂ ਆਪਣੇ ਬੱਚੇ ਨੂੰ ਸੰਭਾਲ ਸੰਭਾਲ ਕੇ ਰੱਖਦੀ ਹੈ, ਕਿੰਨੇ ਸੈਕਰੀਫਾਈਸ ਕਰਦੇ ਆ।
ਹੂੰ ਬੱਚੇ ਨਾਲ। ਹੂੰ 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 ਪਰ ਤੁਹਾਡੀਆਂ ਗੱਲਾਂ ਸੁਣ ਕੇ ਲੱਗ ਨਹੀਂ ਰਿਹਾ ਵੀ ਤੁਸੀਂ ਬਾਹਲਾ ਯਕੀਨ ਕਰਦੇ ਹੋ ਇਸ ਕਨਸੈਪਟ ਤੇ ਜਿਹੜਾ ਵੈਲੈਂਟਾਈਨ ਦਾ ਆਇਆ ਹੈ ਹੁਣ, ਜੇ 7 ਦਿਨਾਂ ਤੇ 7 ਦਿਨ ਪਿਆਰ ਮਨਾਇਆ ਜਾਂਦਾ ਹੈ, ਇਸ ਤਰ੍ਹਾਂ ਸੈਲੀਬ੍ਰੇਟ ਕੀਤਾ ਜਾਂਦਾ ਹੈ, ਭਾਵੇਂ ਉਸ ਤੋਂ ਬਾਅਦ ਲੜਾਈ ਝਗੜੇ ਸੋ ਹੁੰਦੇ ਹੋਣ।
ਹੂੰ ਹੂੰ ਹਾਂ, ਫਿਰ ਉਹ ਤੋਂ ਬਾਅਦ ਦਿਨ ਦੂਜੇ ਚੱਲ ਪੈਂਦੇ ਨੇ ਪੁੱਠੇ, ਉਹ ਕਹਿੰਦੇ ਫਿਰ ਉਹ ਤੋਂ ਬਾਅਦ ਸਲੈਪ ਡੇ ਚੱਲ ਪੈਂਦਾ, ਕਿੱਕ ਡੇ, ਫਿਰ ਇਹ ਤੇ ਚੱਕਰ ਪੁੱਠਾ ਹੀ ਹੋ ਗਿਆ।
ਹੂੰ ਸਲੈਪ ਡੇ ਚੱਲ ਪੈਂਦਾ ਹੈ। ਹੂੰ ਹੂੰ
ਸਾਡੇ ਤੇ ਫਿਰ ਪੂਰਾ ਸਾਲ 365 ਦਿਨ ਆਹੀ ਚੱਲਦਾ ਹਨਾ, ਸਵੇਰੇ ਸ਼ਾਮ ਲੜਾਈ ਤੇ ਪਿਆਰ।
ਹੂੰ ਹੂੰ
ਕਹਿੰਦੇ ਨਾ ਲੜਾਈ ਦੇ ਵਿੱਚ ਜ਼ਿਆਦਾ ਪਿਆਰ ਹੁੰਦਾ, ਜਦੋਂ ਘਰ ਦੇ ਵੀ ਆਪਸ 'ਚ ਲੜਦੇ ਆ, ਪਰ ਉਹ ਫਿਰ ਉਹ ਰਹਿ ਨਹੀਂ ਸਕਦੇ ਇੱਕ ਦੂਜੇ ਦੇ ਨਾਲ, ਫਿਰ ਉਹਦੇ ਨਾਲ ਗੱਲਬਾਤ ਕਰਨੀ, ਫਿਰ ਉਵੇਂ ਇੱਕ ਜਿਹੇ ਹੋ ਜਾਣਾ, ਉਹ ਅਸਲ ਦੇ ਵਿੱਚ ਪਿਆਰ ਹੈ।
ਹਾਂ। ਹੂੰ
ਇੱਥੇ ਮਾੜਾ ਜਿਹਾ ਕਿਸੇ ਨੂੰ ਕੁਛ ਕਹਿ ਵੀ ਦੇਵਾਂਗੇ, ਕੋਈ ਗੱਲ, ਕੋਈ ਜਰਦਾ ਨਹੀਂ। ਅੱਜ ਕੱਲ੍ਹ ਨਾ ਸਹਿਣਸ਼ੀਲਤਾ ਖਤਮ ਹੋ ਚੁੱਕੀ ਹੈ, ਚਾਹੇ ਕਿਸੇ ਆਪਾਂ ਕੁੜੀ ਨੂੰ ਕਹਿ ਲਈਏ, ਚਾਹੇ ਕਿਸੇ ਮੁੰਡੇ ਨੂੰ ਕਹਿ ਲਈਏ, ਬਰਦਾਸ਼ਤ ਨਹੀਂ ਕਰਦੇ।
ਹੂੰ ਹੂੰ
ਪਹਿਲਾਂ ਵਾਲੇ ਜਿਹੜੇ ਪਿਆਰ ਸੀਗੇ, ਉਦੋਂ ਨਾ ਇੰਤਜ਼ਾਰ ਹੁੰਦਾ ਸੀ, ਹਨਾ, ਜਿਵੇਂ ਚਿੱਠੀਆਂ ਦੀ ਗੱਲ ਕਰੀਏ, ਉਹ ਵੇਟ ਕਰਦੇ ਹੁੰਦੇ ਸੀ ਵੀ ਕਦੋਂ ਆਊ, ਤੇ ਉਹ ਕਿੰਨੀ ਕਿੰਨੀ ਸਾਰੀ ਸਾਰੀ ਉਮਰ ਹਨਾ ਵੀ ਐਂ ਵੀ ਕੱਢ ਦਿੰਦੇ ਵੀ ਇੰਤਜ਼ਾਰ ਦੇ ਵਿੱਚ ਹੀ, ਭਰੋਸਾ ਵਾਲਾ ਹੁੰਦਾ ਸੀਗਾ।
ਹੂੰ ਹੂੰ ਹੁਣ ਜਿਵੇਂ ਤੁਸੀਂ ਚਿੱਠੀਆਂ ਦੀ ਗੱਲ ਕੀਤੀ ਹੈ ਨਾ, ਪਹਿਲਾਂ ਜੇ ਆਪਾਂ ਦੇਖੀਏ ਤਾਂ ਪਿਆਰ ਚਿੱਠੀਆਂ ਦੇ ਵਿੱਚ ਸਾਹ ਲੈਂਦਾ ਸੀ, ਆਪਾਂ ਇਹ ਕਹਿ ਦਈਏ ਕਿ ਇੰਤਜ਼ਾਰ ਹੁੰਦਾ ਸੀ ਚਿੱਠੀਆਂ ਦਾ।
ਹੂੰ
ਪਰ ਅੱਜ ਕੱਲ੍ਹ ਇੱਕ ਲਾਈਨ ਅਕਸਰ ਸੁਣਨ ਨੂੰ ਮਿਲਦੀ ਹੈ ਵੀ ਕਿਸੇ ਨੇ ਤੇਰੇ ਲਈ ਵੇਟ ਨਹੀਂ ਕਰਨੀ, ਹਨਾ? ਕਿਸੇ ਦਾ ਕਿਸੇ ਬਿਨਾ ਸਰਦਾ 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 ਹੈ, ਕਿਸੇ ਦਾ ਕਿਸੇ ਬਿਨਾ ਖੜਦਾ ਨਹੀਂ ਕੁਝ, ਹਨਾ? ਇੰਤਜ਼ਾਰ ਨਹੀਂ ਹੈਗਾ ਅੱਜ ਕੱਲ ਰਿਸ਼ਤਿਆਂ ਦੇ ਵਿੱਚ। ਕਦੇ ਉਹ ਵੀ ਸਮਾਂ ਹੁੰਦਾ ਸੀ ਜਦੋਂ ਕਿਸੇ ਨੂੰ ਦੇਖਣ ਭਰ ਦੇ ਨਾਲ ਹੀ ਦਿਲ ਦੀ ਧੜਕਣ ਵੱਧ ਜਾਂਦੀ ਸੀ।
ਦੇਖਣ ਨਾਲ ਹੀ, ਹਨਾ, ਵੀ ਕਹਿੰਦੇ ਵੀ ਦਿਨ ਜਾ ਲੰਘ ਗਿਆ, ਵੀ ਅੱਜ ਦੇਖ ਲਿਆ, ਅੱਜ ਦਿਨ ਜਾ ਵਧੀਆ ਜਾਊਗਾ। ਤੇ ਅੱਜ ਕੱਲ ਪਿਆਰ ਰਹਿ ਗਿਆ ਸਨੈਪਚੈਟਾਂ ਵਾਲਾ, ਸੋਸ਼ਲ ਮੀਡੀਆ ਵਾਲਾ। ਜਦੋਂ ਦਿਲ ਕੀਤਾ ਬਲੌਕ ਕਰਤਾ, ਜਦੋਂ ਦਿਲ ਕੀਤਾ ਅਨਬਲੌਕ ਕਰਤਾ, ਮਤਲਬ ਇੱਥੋਂ ਤੱਕ ਹੀ ਪਿਆਰ ਰਹਿ ਗਿਆ। ਮਤਲਬ ਕਿ ਇੱਕ ਪਿਆਰ ਨੂੰ ਅਸੀਂ ਨਾ, ਪਿਆਰ ਇੱਕ ਬਹੁਤ ਪਵਿੱਤਰ ਸ਼ਬਦ ਆ। ਕਹਿੰਦੇ ਜਿਹੜੇ ਬੰਦਾ ਪਿਆਰ ਕਰ ਲੈਂਦਾ ਹਨਾ, ਆਪਣੇ ਪਿਆਰ ਨੂੰ ਪਾ ਲੈਂਦਾ, ਉਹ ਰੱਬ ਨੂੰ ਪਾ ਲੈਂਦਾ ਹਨਾ। ਪਰ ਪਿਆਰ ਨੂੰ ਮੰਨਣ ਵਾਲੇ ਗੱਲ ਕਹਿੰਦੇ ਨੇ, ਪਰ ਅੱਜ ਕੱਲ ਪਿਆਰ ਨੂੰ ਹੋਰ ਤਰੀਕੇ ਦੇ ਨਾਲ ਲਿਆ ਜਾਂਦਾ ਹੈ ਨਾ। ਸੋ ਬਹੁਤ ਸਾਰੀ ਐਗਜ਼ਾਮਪਲਸ ਨੇ ਇਹਨੂੰ ਲੈ ਕੇ, ਹਨਾ, ਵੀ ਕਹਿੰਦੇ ਵੀ ਪਿਆਰ ਕਰੋ ਤਾਂ ਇਸ ਤਰ੍ਹਾਂ ਦਾ ਕਰੋ ਕਿ ਚਾਹੇ ਸਾਹਮਣੇ ਵਾਲਾ ਸ਼ਖਸ ਤੁਹਾਡੀ ਜ਼ਿੰਦਗੀ ਵਿੱਚ ਨਾ ਰਹੇ, ਪਰ ਤੁਹਾਡਾ ਪਿਆਰ ਉਹਨੂੰ ਹਮੇਸ਼ਾ ਲਈ ਚੇਤੇ ਰਵੇ। ਐਕਸਪੈਕਟੇਸ਼ਨਸ ਨਹੀਂ ਹੁੰਦੀਆਂ ਇਹਦੇ ਵਿੱਚ।
ਐਂ ਆ, ਹੁਣ ਜਿਵੇਂ ਤੁਸੀਂ ਕਿਹਾ ਵੀ ਪਿਆਰ ਮੰਨਣ ਵਾਲਿਆਂ ਲਈ ਤਾਂ ਰੱਬ ਹੈ, ਪਰ ਅੱਜ ਕੱਲ ਹਜ਼ਾਰਾਂ ਚੈਟਾਂ ਕਰਨ ਤੋਂ ਬਾਅਦ ਵੀ ਲੋਕਾਂ ਨੂੰ ਇਹੀ ਡਿਸਾਈਡ ਨਹੀਂ ਹੁੰਦਾ ਕਿ ਇਹ ਮੇਰਾ ਪਿਆਰ ਹੈ ਜਾਂ ਫਿਰ ਟਾਈਮ ਪਾਸ ਹੈ, ਹਨਾ? ਲੋਕ ਟਾਈਮ ਪਾਸ ਕਰਦੇ ਨੇ। ਪਹਿਲਾਂ ਹੁੰਦਾ ਸੀਗਾ ਰਿਸ਼ਤਿਆਂ ਦੇ ਵਿੱਚ ਕਿ ਮੈਂ ਇੱਕ ਪਾਰਟਨਰ ਦੇ ਨਾਲ ਮੈਂ ਲਾਈ ਹੈ ਤਾਂ ਮੈਂ ਸਾਰੀ ਉਮਰ ਨਿਭਾਵਾਂ ਉਹਨੂੰ, ਤਾਂ ਉਮਰ ਮੈਂ ਉਸ ਸ਼ਖਸ ਦੇ ਨਾਲ ਰਵਾਂ।
ਨਿਭਾਉਣੀ ਹੈ।
ਪਰ ਅੱਜ ਕੱਲ ਕੀ ਹੈ ਕਿ ਲੋਕ ਰਿਸ਼ਤੇ ਤਾਂ ਬਣਾ ਲੈਂਦੇ ਨੇ, ਪਰ ਕਮਿਟਮੈਂਟ ਦੀ ਘਾਟ ਹੈ। ਹਰ ਕਿਸੇ ਨੂੰ ਪਾਰਟਨਰ ਚਾਹੀਦਾ ਹੈ, ਪਰ ਕਮਿਟਮੈਂਟ ਕਰਨ ਤੋਂ ਕਿਤੇ ਨਾ ਕਿਤੇ ਡਰਦੇ ਨੇ ਲੋਕ।
ਬਹੁਤ ਗੱਲ ਹੈ, ਬਹੁਤ ਸਾਰੇ ਸੀਨ ਸਾਹਮਣੇ ਆਉਂਦੇ ਨੇ, ਮੁੰਡੇ ਵੀ ਰੋਂਦੇ ਨੇ, ਕੁੜੀਆਂ ਵੀ ਰੋਂਦੀਆਂ ਨੇ ਕਿ ਕਿਸੇ ਨੂੰ ਤੁਸੀਂ 4 ਦਿਨਾਂ ਦੀ ਆਪਣੀ ਮਸਤੀ ਪਿੱਛੇ ਕਿਸੇ ਬੰਦੇ ਨੂੰ ਭਰਮਾਉਣਾ, ਉਹਨੂੰ ਲਾਲਚ ਦੇਣੇ, ਲਾਲਚ ਕੀ ਇੱਕ ਭਰੋਸਾ ਹੀ ਦੇ ਦੇਣਾ ਕਿ ਮੈਂ ਸਿਰਫ ਤੇਰੀ ਆ ਜਾਂ ਤੇਰਾ ਤੇ ਮੈਂ ਤੇਰੇ ਤੋਂ ਬਿਨਾਂ ਕਿਤੇ ਰਹਿ ਨਹੀਂ ਸਕਦੀ, ਮੈਂ ਵਿਆਹ ਕਰਾਉਣਾ ਤੇਰੇ ਨਾਲ, ਤੇ ਉਹ ਤੋਂ ਬਾਅਦ ਸਭ ਉਹਦੀ ਜ਼ਿੰਦਗੀ ਨੂੰ ਖਰਾਬ ਕਰਕੇ ਤੇ ਚਲੇ ਜਾਣਾ ਬਹੁਤ ਔਖਾ ਲੱਗਦਾ। ਕਹਿੰਦੇ ਵੀ ਸਭ ਤੋਂ ਵੱਡਾ ਦਰਦ ਹੀ ਇਹ ਹੁੰਦਾ। ਹੁਣ ਅੱਜ ਕੱਲ੍ਹ ਲੋਕੀ ਕਹਿੰਦੇ ਨੇ ਪਿਆਰ ਇਸ਼ਕ ਕਾ ਮਤਲਬ ਕਹਿੰਦੇ ਬਰਬਾਦੀ ਹੈ। ਕਹਿੰਦੇ ਜੇ ਬੰਦਾ ਕਰੇਗਾ ਤੇ ਬੰਦਾ ਬਰਬਾਦ ਹੋ, ਕਿਉਂਕਿ ਬੰਦਾ ਸਭ ਕੁਝ ਭੁੱਲ ਜਾਂਦਾ ਹੈ, ਉਹ ਇੱਕ ਬੰਦੇ ਦੇ ਵਿੱਚ ਹੀ ਲੱਗ ਜਾਂਦਾ। ਅੱਜ ਵੀ ਬਹੁਤ ਸਾਰੇ ਲੋਕ ਹੈਗੇ ਨੇ ਜਿਹੜਾ ਸੱਚਾ ਪਿਆਰ ਕਰਦੇ ਨੇਗੇ, ਇਹ ਨਹੀਂ ਹੈਗੇ ਵੀ ਕਰਦੇ ਨਹੀਂ, ਪਰ ਜੇ ਇੱਕ ਬੰਦਾ ਤੁਹਾਡਾ ਕਰ ਰਿਹਾ ਹੈ, ਸਾਹਮਣੇ ਵਾਲੇ ਬੰਦੇ ਨੂੰ ਵੀ ਉਹ ਚੀਜ਼ ਵੇਖਣੀ ਚਾਹੀਦੀ ਹੈ। ਜੇ ਬੰਦਾ ਕੋਈ ਮਤਲਬ ਵੀ ਟਾਈਮ ਪਾਸ ਹੀ ਕਰ ਰਿਹਾ ਹੈ ਨਾ, ਉਹ ਬੰਦੇ ਨੂੰ ਇਹ ਤਾਂ ਪਤਾ ਹੀ ਹੋਊਗਾ ਨਾ ਕਿ ਸਾਹਮਣੇ ਵਾਲਾ ਬੰਦਾ ਸਾਡਾ ਕਿੰਨਾ ਕਰ ਰਿਹਾ।
ਪਰ ਅੱਜ ਕੱਲ੍ਹ ਲੋਕ ਇਸ ਗੱਲ ਕਰਕੇ ਵੀ ਕਿਸੇ ਨਾਲ ਕਮਿਟਡ ਨਹੀਂ ਹੁੰਦੇ ਵੀ ਅੱਜ ਕੱਲ੍ਹ ਕੋਈ ਕਰਦਾ ਤਾਂ ਹੈ ਨਹੀਂ। ਅੱਜ ਕੱਲ੍ਹ ਪਿਆਰ ਤਾਂ ਬਸ ਕਮਿਟਮੈਂਟ ਤਾਂ ਚਲੋ ਰਹੀ ਨਹੀਂ, ਪਰ ਪਿਆਰ ਦੇ ਵਿੱਚ ਕੰਟਰੋਲਿੰਗ ਆ ਗਈ ਹੈ। ਚਾਰ ਪੰਜ ਗੱਲਾਂ ਹੁੰਦੀਆਂ ਨੇ ਅੱਜ ਕੱਲ੍ਹ ਪਿਆਰ ਦੇ ਵਿੱਚ, ਤੂੰ ਮੇਰੀ ਸਟੋਰੀ ਕਾਹਤੋਂ ਨਹੀਂ ਸੀਨ ਕੀਤੀ, ਹਨਾ? ਤੂੰ ਜੇ ਮੈਨੂੰ ਪਿਆਰ ਕਰਦਾ ਤਾਂ ਪਾਸਵਰਡ ਦੇ, ਜੇਕਰ ਤੂੰ ਮੈਨੂੰ ਪਿਆਰ ਕਰਦਾ ਹੈ ਤੂੰ ਕਿਸੇ ਹੋਰ ਨਾਲ ਗੱਲਬਾਤ ਨਹੀਂ ਕਰਨੀ, ਤੇਰੀਆਂ ਇੰਨੀਆਂ ਫਰੈਂਡਸ ਨੇ, ਹਨਾ, ਉਹਨਾਂ ਨਾਲ ਤੇਰੀ ਦੂਜਿਆਂ ਨਾਲ ਜ਼ਿਆਦਾ ਕਿਉਂ ਬਣਦੀ ਹੈ, ਹਨਾ? ਇਹ ਕੁਝ ਗੱਲਾਂ ਨੇ।
ਪਿਆਰ ਰੋਕ ਕੇ ਨਹੀਂ ਕਿਸੇ ਨੂੰ, ਪਿਆਰ ਦਾ ਮਤਲਬ ਇਹ ਗੁਲਾਮੀ ਨਹੀਂ, ਆਜ਼ਾਦੀ ਹੈ। ਉਹੀ ਗੱਲ ਹੋ ਗਈ ਵੀ ਜਿਵੇਂ ਤੁਸੀਂ ਇੱਕ ਪੌਦਾ ਪਾਲਿਆ, ਜਿਵੇਂ ਮੈਂ ਪਹਿਲਾਂ ਪ੍ਰੋਗਰਾਮ ਦੇ ਵਿੱਚ ਕਹਿ ਕੇ ਵੀ ਹਟੀ ਹਾਂ ਵੀ ਇੱਕ ਤੁਸੀਂ ਪੌਦਾ, ਉਹਨੂੰ ਤੁਸੀਂ ਪਾਣੀ ਦਿੱਤਾ ਹਨਾ, ਉਹਦੇ ਹਿਸਾਬ ਨਾਲ ਉਹਨੂੰ ਤੁਸੀਂ ਧੁੱਪੇ ਰੱਖਿਆ, ਉਹ ਵਧਿਆ ਫੁੱਲਿਆ ਹਨਾ, ਉਹ ਖੁਸ਼ ਰਿਹਾ, ਤੇ ਇੱਕ ਨੂੰ ਤੁਸੀਂ ਹੱਥ 'ਚ ਫੜ ਕੇ ਉਹਨੂੰ ਤੋੜਤਾ, ਮੁੜ ਕੇ ਉਹਦੀ ਜਾਨ ਹੀ ਨਿਕਲ ਹੁੰਦਾ ਕਿ ਤੁਸੀਂ ਨਾ ਸਾਹਮਣੇ ਵਾਲੇ ਬੰਦੇ ਨੂੰ ਪਿਆਰ ਹੁੰਦਾ ਕਿ ਸਾਹਮਣੇ ਵਾਲਾ ਬੰਦਾ ਖੁਸ਼ ਰਵੇ, ਉਹਨੂੰ ਕਿਸੇ ਕਿਸੇ ਚੀਜ਼ ਦੀ ਤਕਲੀਫ ਨਾ ਆਵੇ। ਜੇ ਆਪਾਂ ਇਹ ਕਹੀਏ ਵੀ ਪਿਆਰ ਇੱਕ ਬੰਦਾ ਨਹੀਂ ਕਰਦਾ, ਪਿਆਰ ਸਾਡੇ ਮਾਂ-ਬਾਪ ਕਰਦੇ ਨੇ, ਸਾਡੇ ਚਾਹਣ ਵਾਲੇ ਦੋਸਤ ਮਿੱਤਰ, ਹੋਰ ਵੀ ਬਹੁਤ ਸਾਰੇ ਰਿਸ਼ਤੇ ਹੁੰਦੇ ਨੇ ਜਿਹੜੇ ਪਿਆਰ ਕਰਦੇ ਨੇ।
ਵੀ ਇਹ ਹੈ ਕਿ ਪਿਆਰ ਦਾ ਮਤਲਬ ਕੋਈ ਗੁਲਾਮੀ ਨਹੀਂ ਹੈਗੀ ਵੀ ਤੁਸੀਂ ਕਿਸੇ ਬੰਦੇ ਨੂੰ ਆਪਣੇ ਹਿਸਾਬ ਨਾਲ ਚਲਾਓਗੇ ਤੇ ਫਿਰ ਤੁਸੀਂ ਇਹ ਗੱਲ ਕਹਿ ਦੋ ਕਿ ਹਾਂ, ਮੈਂ ਹੀ ਪਿਆਰ ਕਰਦੀ ਹਾਂ ਜਾਂ ਮੈਂ ਹੀ ਪਿਆਰ ਕਰਦਾ।
ਪਰ ਅੱਜ ਕੱਲ੍ਹ ਜੇ ਦੇਖਿਆ ਜਾਵੇ ਤਾਂ ਇਹ ਕਨਸੈਪਟ ਹੈ ਵੀ ਰਿਸ਼ਤਿਆਂ ਦੇ ਵਿੱਚ ਕੰਟਰੋਲਿੰਗ ਪਾਵਰ ਜ਼ਿਆਦਾ ਆ ਗਈ ਹੈ। ਰਿਸ਼ਤੇ ਕਿਵੇਂ ਮੈਨੀਪੂਲੇਟ ਕਰਦੇ ਨੇ ਆਪਾਂ ਇਮੋਸ਼ਨਲੀ ਵੀ, ਜਿਹੜੇ ਲੋਕ ਟਾਈਮ ਪਾਸ ਵੀ ਕਰਦੇ ਨੇ ਉਹ ਵੀ ਇੰਨਾ ਕੁ ਜ਼ਿਆਦਾ ਰੋ ਕੇ ਦਿਖਾਉਂਦੇ ਨੇ, ਇੰਨਾ ਕੁ ਜ਼ਿਆਦਾ ਇਮੋਸ਼ਨਲੀ ਮੈਨੀਪੂਲੇਟ ਕਰਦੇ ਨੇ ਬੰਦੇ ਨੂੰ ਵੀ ਤੇਰੇ ਬਿਨਾਂ ਹੋਰ ਕੋਈ ਨਹੀਂ ਹੈਗਾ, ਹਨਾ, ਜਾਂ ਮੇਰੇ ਬਿਨਾਂ ਤੇਰਾ ਕਿਸੇ ਨੇ ਹੋਰ ਨਹੀਂ ਕਰਨਾ ਵੀ ਨਹੀਂ। ਅੱਜ ਅਸੀਂ ਵੈਲੈਂਟਾਈਨ ਡੇ ਮਨਾ ਰਹੇ ਹਾਂ, ਪਰ ਇਸ ਗੱਲ ਦੇ ਉੱਤੇ ਅਸੀਂ ਅੱਜ ਚਰਚਾ ਕਰ ਰਹੇ ਹਾਂ ਕਿ ਰਿਸ਼ਤਿਆਂ ਦੀ ਹਾਲਤ ਕੀ ਹੈ। ਅੰਦਰ ਤੋਂ ਰਿਸ਼ਤੇ ਜਿੰਨੇ ਕੁ ਖੋਖਲੇ ਹੋ ਚੁੱਕੇ ਨੇ। ਬਹੁਤ ਵਧੀਆ ਤਰੀਕੇ ਨਾਲ ਅਸੀਂ ਰੋਜ਼ ਡੇ ਸੈਲੀਬ੍ਰੇਟ ਕਰਦੇ ਹਾਂ, ਪ੍ਰਪੋਜ਼ ਡੇ ਸੈਲੀਬ੍ਰੇਟ ਕਰਦੇ ਹਾਂ ਤੇ ਇੱਥੋਂ ਲੈ ਕੇ ਵੈਲੈਂਟਾਈਨ ਡੇ ਤੱਕ ਹਰ ਚੀਜ਼ ਨੂੰ ਸੈਲੀਬ੍ਰੇਟ ਕਰਦੇ ਹਾਂ, ਪਰ ਇੱਕ ਅਸਲੀਅਤ ਅਸੀਂ ਨਹੀਂ ਸਮਝਦੇ ਕਿ ਰਿਸ਼ਤੇ ਅੰਦਰੋਂ ਸਾਡੇ ਕਿੰਨੇ ਕੁ ਮਜ਼ਬੂਤ ਨੇ। ਚਾਹੇ ਅੰਦਰੋਂ ਰਿਸ਼ਤੇ ਅੱਜ ਬਾਹਰੋਂ ਤਾਂ ਸ਼ੋਰ ਬਹੁਤ ਜ਼ਿਆਦਾ ਹੁੰਦਾ ਹੈ ਰਿਸ਼ਤਿਆਂ ਦਾ ਕਿ ਅਸੀਂ ਇੱਕ ਦੂਜੇ ਦਾ ਇੰਨਾ ਕਰਦੇ ਹਾਂ, ਪਰ ਅੰਦਰੋਂ ਜਿਹੜੇ ਰਿਸ਼ਤੇ ਖੋਖਲੇ ਹੋ ਚੁੱਕੇ ਨੇ ਉਹ ਹੁਣ ਸੁਧਰ ਨਹੀਂ ਰਹੇ, ਹਨਾ?
ਨਹੀਂ ਬਿਲਕੁਲ, ਉੱਤੋਂ ਉੱਤੋਂ ਲੋਕਾਂ ਨੂੰ ਦਿਖਾਉਣ ਵਾਸਤੇ ਰੀਲਾਂ ਵੀ ਪਾਵਾਂਗੇ, ਸਾਡੇ 'ਚ ਬਹੁਤ ਪਿਆਰ ਆ, ਸਭ ਕੁਛ ਹੈ। ਜੇ ਤੁਹਾਡੀਆਂ ਜੜ੍ਹਾਂ 'ਚ ਹੀ ਪਾਣੀ ਨਹੀਂ, ਮੰਨ ਲਓ ਜੇ ਅਸੀਂ ਪੌਦਾ ਉਹਦੀ ਜੜ੍ਹਾਂ ਨੂੰ ਹੀ ਨਹੀਂ ਅਸੀਂ ਸਾਂਭ ਪਾ ਰਹੇ ਤੇ ਫਿਰ ਅਸੀਂ ਰਿਸ਼ਤਾ ਕਿੱਥੋਂ ਬਚਾਵਾਂਗੇ? ਅੰਦਰੋਂ ਬੰਦਾ ਦੁਖੀ ਹੈ, ਨਿਰਾਸ਼ ਹੈ। ਅੱਜ ਕੱਲ੍ਹ ਅਸੀਂ ਸਮਝਣ ਵੀ ਨਹੀਂ ਕੋਸ਼ਿਸ਼ ਵੀ ਨਹੀਂ ਨਾ ਕਰਦੇ। ਅਸੀਂ ਤਾਂ ਇਹ ਸਮਝਾਉਣੇ ਆ ਕਿ ਹਾਂ, ਜੋ ਅਸੀਂ ਕਹਿ ਤਾ ਉਹ ਗੱਲ ਠੀਕ ਹੈ, ਪਰ ਸਾਹਮਣੇ ਵਾਲੇ ਬੰਦੇ ਦੀ ਕੀ ਕੰਡੀਸ਼ਨ ਆ, ਉਹ ਤੁਹਾਡੇ ਤੋਂ ਕੀ ਚਾਹੁੰਦਾ ਸੀ, ਉਹ ਨਹੀਂ ਸਮਝ ਰਹੇ। ਅਸੀਂ ਆਪ ਦੇ ਰਹੇ ਹਾਂ ਆਪਣੇ ਹਿਸਾਬ ਨਾਲ, ਪਰ ਜੋ ਸਾਨੂੰ ਦੇਣਾ ਚਾਹੁੰਦਾ ਅਸੀਂ ਉਹ ਨਹੀਂ ਲੈ ਰਹੇ, ਅਸੀਂ ਮੰਨ ਨਹੀਂ ਰਹੇ। ਸੋ ਬਹੁਤ ਸਾਰੀਆਂ ਇਹ ਚੀਜ਼ਾਂ ਨੇਗੀਆਂ ਇਹਦੇ ਵਿੱਚ, ਮਤਲਬ ਰਿਸ਼ਤੇ ਕਿੱਧਰ ਦੀ ਕਿੱਧਰ ਹੀ ਜਾਈ ਜਾਂਦੇ ਨੇ ਨਾ। ਮੁਸਕਾਨ, ਸਭ ਤੋਂ ਵੱਡਾ ਪਾਪ ਕੀ ਆ?
ਪਿਆਰ 'ਚ ਧੋਖਾ ਦੇਣਾ।
ਸਭ ਤੋਂ ਵੱਡਾ ਪਾਪ ਆ ਕਿ ਬਾਕੀ ਸਾਰੇ ਪਾਪ ਇੱਕ ਪਾਸੇ, ਸਰ ਪਾਪ ਹੀ ਆ ਸਾਰਾ ਕੁਝ, ਪਰ ਪਾਪ ਸਭ ਤੋਂ ਵੱਡਾ ਕਿ ਕਿਸੇ ਦੀਆਂ ਉਮੀਦਾਂ ਜਗਾ ਕੇ, ਕਿਸੇ ਨੂੰ ਲਾਰੇ ਲਾ ਕੇ, ਵਾਅਦੇ ਕਰਕੇ ਉਹ ਬੰਦੇ ਨੂੰ ਤੋੜ ਦੇਣਾ, ਉਹਦੀਆਂ ਉਮੀਦਾਂ ਤੋੜ ਦੇਣੀਆਂ, ਤੇ ਮਤਲਬ ਫਿਰ ਉਹ ਬੰਦਾ ਜਿਉਂਦਾ ਵੀ ਮਰਿਆਂ ਵਰਗਾ ਹੋ ਜਾਂਦਾ, ਹਨਾ?
ਤੋੜ ਦੇਣਾ।
ਵੀ ਜਿਉਂਦਾ ਤਾਂ ਹੈਗਾ ਪਰ ਮਰਿਆਂ ਵਰਗਾ ਹੀ ਹੋ ਜਾਂਦਾ ਫਿਰ, ਮਤਲਬ ਕਿਸੇ ਬੰਦੇ ਨੂੰ ਮਾਰ ਹੀ ਦੇਣਾ ਕਹਿ ਦਈਏ, ਇਹ ਸਭ ਤੋਂ ਵੱਡਾ ਪਾਪ ਆ, ਇਹ ਕਦੇ ਵੀ ਮਾਫ ਨਹੀਂ ਹੁੰਦਾ। ਇੱਕ ਨਾ ਰੀਲ ਇਹਨਾਂ ਦਿਨਾਂ ਦੇ ਵਿੱਚ ਖਾਸੀਆਂ ਵਾਇਰਲ ਹੁੰਦੀਆਂ ਨੇ ਤੇ ਇੱਕ ਰੀਲ ਬਹੁਤ ਚੰਗੀ ਲੱਗੀ ਦਿਲ ਨੂੰ, ਜਿਵੇਂ ਉਹ ਉਹਨਾਂ ਨੇ ਕਿਹਾ ਵੀ ਕਹਿੰਦੇ ਵੀ ਪਿਆਰ, ਕਹਿੰਦੇ ਵੀ ਜਿਵੇਂ ਰੋਜ਼ ਆ, ਕਹਿੰਦੇ ਜਿਹੜੇ ਰੋਜ਼ ਤੁਹਾਨੂੰ ਫੁੱਲ ਦੇਣ ਵਾਲਾ ਤਾਂ ਤੁਹਾਨੂੰ ਮਿਲ ਜੂ, ਗੁਲਾਬ ਦੇਣ ਵਾਲਾ, ਪਰ ਅਸਲ ਪਿਆਰ ਉਹ ਆ ਜਿਹੜਾ ਤੁਹਾਨੂੰ ਹਰ ਰੋਜ਼ ਧਨੀਆ ਵੀ ਲਿਆ ਕੇ ਦੇਵੇ, ਹਨਾ? ਕਿੰਨੀ ਸੋਹਣੀ ਕਿਸੇ ਬੰਦੇ ਨੇ ਗੱਲ ਕਹੀ ਆ, ਉਹਦਾ ਬਹੁਤ ਵੱਡਾ ਮੀਨਿੰਗ ਹੈਗਾ।
ਪਰ ਅੱਜ ਕੱਲ੍ਹ ਜੇ ਦੇਖਿਆ ਜਾਵੇ ਤਾਂ ਕਦੇ ਉਹ ਦੌਰ ਸੀਗਾ ਜਦੋਂ ਦੇਖਣ ਭਰ ਦੇ ਨਾਲ ਦਿਲ ਦੀ ਧੜਕਣ ਵੱਧ ਜਾਂਦੀ ਸੀ, ਪਰ ਅੱਜ ਦਾ ਜੇ ਦੌਰ ਕਹੀਏ ਆਪਾਂ ਤਾਂ ਕਿਸੇ ਨੂੰ ਬਲੌਕ ਕਰਨਾ, ਹਨਾ, ਕਿਸੇ ਦੇ ਨਾਲ ਬ੍ਰੇਕਅਪ ਕਰਨਾ ਇੰਨਾ ਹੀ ਜ਼ਿਆਦਾ ਸੌਖਾ ਹੋ ਗਿਆ ਕਿ ਕਿਸੇ ਆਪਾਂ ਪੋਸਟ ਨੂੰ ਲਾਈਕ ਕਰਦੇ ਆ, ਇੰਨਾ ਕੁ ਸੌਖਾ ਹੋ ਗਿਆ।
ਬਹੁਤ ਸੌਖਾ ਹੋ ਗਿਆ ਕਹਿਣਾ।
ਕਿਸੇ ਨੂੰ ਆਪਣਾ ਬਣਾ ਕੇ ਫਿਰ ਆਪਾਂ ਉਹਨੂੰ ਅਨਫੋਲੋ ਕਰ ਦਿੰਦੇ ਆ, ਇੰਨਾ ਕੁ ਜ਼ਿਆਦਾ ਸੌਖਾ ਹੋ ਗਿਆ। ਤੇ ਅੱਜ ਕੱਲ੍ਹ ਪਹਿਲਾਂ ਐਟੀਟਿਊਡ ਰਹਿੰਦਾ ਸੀਗਾ ਵੀ ਮੈਂ ਇਸ ਬੰਦੇ ਦੇ ਨਾਲ ਸਾਰੀ ਉਮਰ ਨਿਭਾਵਾਂ, ਪਰ ਅੱਜ ਕੱਲ੍ਹ ਕੀ ਐਟੀਟਿਊਡ ਹੈ ਵੀ ਇੱਦਾਂ ਮੇਰੇ ਨਾਲ ਜੰਮ ਨਹੀਂ ਰਿਹਾ ਥੋੜ੍ਹਾ ਤੇ ਮੈਂ ਹੁਣ ਨੈਕਸਟ ਟਰਾਈ ਵਾਲਾ ਐਟੀਟਿਊਡ ਮੇਰਾ ਹੋ ਗਿਆ ਤੇ ਮੈਂ ਉਸ ਸ਼ਖਸ ਦੇ ਨਾਲ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਾਂ। ਮਤਲਬ ਹੁਣ 2 ਮਿੰਟ ਨਿਊਡਲਸ ਵਰਗੀ ਜਿਹੜੇ ਰਿਸ਼ਤੇ ਹੋ ਗਏ ਨੇ ਕਿ ਬਣਾਉਣਾ ਜਿੰਨਾ ਕੁ ਸੌਖਾ ਹੈ, ਉਹ ਖਤਮ ਵੀ ਉਨੀ ਛੇਤੀ ਹੋ ਜਾਂਦੇ ਨੇ ਰਿਸ਼ਤੇ।
ਹੂੰ ਹੂੰ
ਤਾਂ ਕਮਿਟਮੈਂਟ ਨਹੀਂ ਰਹੀ ਰਿਸ਼ਤਿਆਂ ਦੇ ਵਿੱਚ। ਜੇ ਗੱਲ ਕਰੀਏ, ਆਪਾਂ ਸ਼ੁਰੂ ਤੋਂ ਇੱਕ ਗੱਲ ਲੈ ਕੇ ਚੱਲ ਰਹੇ ਸੀ ਵੀ ਕਮਿਟਮੈਂਟ ਹੋਣੀ ਚਾਹੀਦੀ ਸੀ। ਜੇ ਪਹਿਲਾਂ ਰਿਸ਼ਤੇ ਚੱਲਦੇ ਸੀ, ਆਪਾਂ ਦੇਖਦੇ ਆਪਣੇ ਪੇਰੈਂਟਸ ਦੇ ਰਿਸ਼ਤੇ ਚੱਲਦੇ ਆ ਰਹੇ ਨੇ, ਹਨਾ, ਉਹ ਇੱਕ ਦੂਜੇ ਨਾਲ ਲੜਦੇ ਵੀ ਸੀ ਪਰ ਇੱਕ ਦੂਜੇ ਦੇ ਨਾਲ ਰਹਿੰਦੇ ਸੀ।
ਹੂੰ
ਪਰ ਅੱਜ ਕੱਲ੍ਹ ਦੇ ਰਿਸ਼ਤਿਆਂ ਦੇ ਵਿੱਚ ਜੇ ਕਮਿਟਮੈਂਟ ਨਹੀਂ ਹੈ ਤਾਂ ਉਹਦਾ ਅਸਰ ਕੀ ਪੈ ਰਿਹਾ ਹੈ ਕਿ ਰਿਸ਼ਤੇ ਟੁੱਟ ਰਹੇ ਨੇ ਕਿਤੇ ਨਾ ਕਿਤੇ, ਰਿਸ਼ਤੇ ਅੰਦਰੋਂ ਖੋਖਲੇ ਹੋ ਰਹੇ ਨੇ।
ਹੂੰ ਹੂੰ
ਹੁਣ ਅੱਜ ਕੱਲ੍ਹ ਲੋਕਾਂ ਨੂੰ ਰਿਸ਼ਤਿਆਂ ਦੇ ਵਿੱਚ ਇੱਕ ਗੱਲ ਕਹਿੰਦੇ ਜ਼ਰੂਰ ਸੁਣਿਆ ਹੋਵੇਗਾ ਕਿ ਮੈਂ ਉਸਦੇ ਨਾਲ ਤਾਂ ਹੈਗੀ ਆ ਜਾਂ ਮੈਂ ਉਸਦੇ ਨਾਲ ਤਾਂ ਹੈਗਾ, ਪਰ ਮੈਨੂੰ ਇਕੱਲਾ ਫੀਲ ਹੁੰਦਾ। ਲੋਕਾਂ ਕੋਲ ਆਪਸ਼ਨ ਬਹੁਤ ਹੋ ਗਏ ਨੇ, ਹਨਾ ਇਹ।
ਹੂੰ ਕਹਿੰਦੇ ਹਾਂ, ਨਹੀਂ ਉਹੀ ਗੱਲ ਹੈ ਨਾ, ਕਈ ਲੋਕ ਤਾਂ ਦੂਰ ਰਹਿ ਕੇ ਵੀ ਨਾਲ ਹੋਣ ਦਾ ਅਹਿਸਾਸ ਕਰਾ ਦਿੰਦੇ, ਪਰ ਕਈ ਨੇੜੇ ਰਹਿ ਕੇ ਵੀ ਨਾਲ ਰਹਿਣ ਦਾ ਅਹਿਸਾਸ ਨਹੀਂ ਕਰਾਉਂਦੇ।
ਹੂੰ
ਤੁਹਾਡੀ ਗੱਲ ਦੇ ਵਿੱਚ ਬਹੁਤ ਵੱਡੀ ਗੱਲ ਛੁਪੀ ਹੋਈ ਸੀਗੀ ਇਹ।
ਹੂੰ ਹੂੰ
ਸੋ ਇਹ ਡਿਪੈਂਡ ਕਰਦਾ ਤੁਸੀਂ ਸਾਹਮਣੇ ਵਾਲੇ ਬੰਦੇ ਨੂੰ ਕਿੰਨਾ ਸਮਝ। ਕਹਿੰਦੇ ਜਿਹੜਾ ਤੁਹਾਡਾ ਚੰਗਾ ਸਾਥੀ ਹੋਊਗਾ ਨਾ, ਉਹ ਤੁਹਾਡਾ ਚਿਹਰੇ ਤੇ ਹਾਵ ਭਾਵ ਦੇਖ ਕੇ ਸਮਝ ਜੂਗਾ ਕਿ ਤੁਹਾਨੂੰ ਕੋਈ ਦੁੱਖ ਲੱਗਿਆ, ਤੁਹਾਡੇ ਦਿਲ 'ਚ ਕੋਈ ਗੱਲ ਚੱਲਦੀ ਹੈ।
ਹੂੰ
ਪਰ ਅੱਜ ਕੱਲ੍ਹ ਕੀ ਕਹੀਏ ਕਿ ਮੋਸਟਲੀ ਅਸੀਂ ਨਾ ਮੀਨ ਜੇ ਹੋ ਗਏ ਹਨਾ, ਅਸੀਂ ਆਪਣੇ ਤੱਕ ਮਤਲਬ ਰੱਖਦੇ ਵੀ ਅਸੀਂ ਆਪਣਾ ਕੰਮ ਕੱਢਿਆ, that's fine, ਸਾਹਮਣੇ ਵਾਲੇ ਬੰਦੇ ਤੋਂ ਸਾਨੂੰ ਕੋਈ ਫਰਕ ਨਹੀਂ ਪੈਂਦਾ, ਉਹ ਰੋਵੇ ਪਿੱਟੇ ਆ ਜੋ ਮਰਜ਼ੀ ਹੋਵੇ।
ਹੂੰ ਹੂੰ ਹੂੰ
ਰੱਬ ਦੇ ਬਣਾਏ ਬੰਦੇ ਆ, ਇਮੋਸ਼ਨਸ ਸਾਰਿਆਂ ਨੂੰ ਦਿੱਤੇ ਨੇ, ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਹੂੰ ਪਰ ਰਿਸ਼ਤੇ ਟੁੱਟ ਕਿਉਂ ਰਹੇ ਨੇ? ਕਿਉਂਕਿ ਇਹ ਰਿਸ਼ਤਿਆਂ ਦੇ ਵਿੱਚ ਇਮੋਸ਼ਨਸ ਕਿਤੇ ਨਾ ਕਿਤੇ ਬਾਹਰੋਂ ਜਿੰਨਾ ਕੁ ਦੇਖਣ ਨੂੰ ਰਿਸ਼ਤਾ ਚਮਕਦਾਰ ਕਹਿ ਦਈਏ, ਰਿਸ਼ਤਿਆਂ ਦਾ ਬੁਲਬੁਲਾ ਜਿੰਨਾ ਚਮਕਦਾਰ ਲੱਗਦਾ ਹੈ, ਲੇਕਿਨ ਅੰਦਰੋਂ ਰਿਸ਼ਤੇ ਉਨੇ ਹੀ ਜ਼ਿਆਦਾ ਖਰਾਬ ਹੋ ਰਹੇ ਨੇ, ਹਨਾ।
ਖਤਮ ਹੋ ਗਏ। ਹੂੰ
ਇੱਕ ਸ਼ਖਸ ਦੇ ਨਾਲ ਜੇ ਆਪਾਂ ਰਹਿ ਰਹੇ ਹਾਂ ਤਾਂ ਅੱਜ ਆਪਸ਼ਨਸ ਬਹੁਤ ਨੇ। ਜੇ ਮੈਂ ਆਪਸ਼ਨਸ ਦੀ ਗੱਲ ਕਰਾਂ ਤਾਂ ਸਵੇਰੇ ਅਸੀਂ ਇੱਕ ਸ਼ਖਸ ਦੇ ਨਾਲ ਆਪਣੀ ਜ਼ਿੰਦਗੀ ਬਿਤਾਉਣ ਦਾ ਫੈਸਲਾ ਕੀਤਾ ਤੇ ਸ਼ਾਮ ਨੂੰ ਉਹਦੇ ਨਾਲ ਲੜਾਈ ਝਗੜਾ ਕੀਤਾ, ਕਿਉਂਕਿ ਰਿਸ਼ਤਿਆਂ ਦੇ ਵਿੱਚ ਸਾਨੂੰ ਕੰਫਰਟ ਦੀ ਆਦਤ ਹੋ ਗਈ।
ਹੂੰ
ਆਪਾਂ ਕਮਿਟਮੈਂਟ ਹੁਣ ਇਹ ਕਹਿੰਦੇ ਆ ਵੀ ਕੋਈ ਵੀ Relationship ਪਰਫੈਕਟ ਨਹੀਂ ਹੁੰਦਾ ਜਾਂ ਕੋਈ ਵੀ ਸਾਥੀ, ਕੋਈ ਵੀ ਪਾਰਟਨਰ ਨਹੀਂ ਪਰਫੈਕਟ ਹੁੰਦਾ, ਪਰ ਅੱਜ ਕੱਲ੍ਹ ਅਸੀਂ ਉਹ ਪਰਫੈਕਟ ਚੀਜ਼ ਭਾਲਦੇ ਹਾਂ ਵੀ ਸਾਡੇ 'ਚ ਜਿੰਨਾ ਚਿਰ ਸਭ ਕੁਝ ਪਰਫੈਕਟ ਚੱਲ ਰਿਹਾ ਉਨਾ ਚਿਰ ਤਾਂ ਸਭ ਕੁਝ ਠੀਕ ਹੈ, ਲੇਕਿਨ ਜਦੋਂ ਸਾਡੇ ਪਾਰਟਨਰ ਦੀ ਜ਼ਿੰਦਗੀ ਦੇ ਵਿੱਚ ਜਾਂ ਸਾਡੇ ਰਿਸ਼ਤੇ ਦੇ ਵਿੱਚ ਜਦੋਂ ਕੋਈ ਦੂਰੀ ਆਈ ਜਾਂ ਫਿਰ ਤਾਂ ਰਿਸ਼ਤੇ ਦੇ ਵਿੱਚ ਮਾੜੀ ਜਿਹੀ ਵੀ ਅਣਹੋਣੀ ਹੋਈ ਹੈ, ਸਾਡਾ ਲੜਾਈ ਝਗੜਾ ਹੋਇਆ, ਤਾਂ ਉਸ ਦਿਨ ਤੋਂ ਹੀ ਅਸੀਂ ਸੋਚ ਲੈਂਦੇ ਹਾਂ ਵੀ ਨਹੀਂ ਯਾਰ, ਮੈਂ ਤਾਂ ਬ੍ਰੇਕਅਪ ਕਰਨਾ, ਮੈਂ ਇਸ ਰਿਸ਼ਤੇ ਤੋਂ ਬਾਹਰ ਆਉਣਾ ਚਾਹੁੰਦਾ।
ਹੂੰ ਹੂੰ ਮੁਸਕਾਨ, ਇਦਾਂ ਵੀ ਹੁੰਦਾ ਨਾ ਕਈ ਇਦਾਂ ਦੀ ਵੀ ਜਿੰਨਾ ਟਾਈਮ ਤਾਂ ਕੋਈ ਤੁਹਾਡੇ ਨਾਲ ਹੈ ਪ੍ਰੈਜ਼ੈਂਟ ਟਾਈਮ, ਫਿਰ ਤਾਂ ਤੁਹਾਡਾ ਰਿਲੇਸ਼ਨ ਵਧੀਆ ਚੱਲ ਰਿਹਾ।
ਹੂੰ ਹੂੰ ਉਹੀ ਲੌਂਗ ਡਿਸਟੈਂਸ ਵਾਲਾ।
ਜੇ ਉਹ ਲੋਕੇਸ਼ਨ ਚੇਂਜ ਹੋ ਗਏ, ਲੋਕੀ ਲੌਂਗ ਡਿਸਟੈਂਸ ਦੇ ਵਿੱਚ ਬਹੁਤ ਵਿਸ਼ਵਾਸ ਰੱਖਦੇ ਨੇ, ਚਲੋ ਬਹੁਤ ਨਿਭਾਉਂਦੇ ਵੀ ਹੋਣਗੇ, ਪਰ ਮੈਨੂੰ ਲੱਗਦਾ ਕਿ ਜਿਵੇਂ ਜਿਵੇਂ ਬੰਦਾ ਦੂਰ ਹੁੰਦਾ ਜਾਂਦਾ ਤੁਹਾਡੇ ਤੋਂ, ਉਵੇਂ ਉਵੇਂ ਤੁਹਾਡੇ 'ਚ ਨਾ ਵਿੱਥ ਪੈਂਦੀ ਜਾਂਦੀ ਹੈ।
ਹੂੰ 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 ਹੂੰ
ਉਹ ਤੁਸੀਂ ਟਾਈਮ ਸਪੈਂਡ ਕਰਨ ਨੂੰ ਹਟ ਗਏ, ਗੱਲ ਕਰਨ ਨੂੰ ਹਟ ਗਏ, ਫਿਰ ਸਾਹਮਣੇ ਵਾਲਾ ਬੰਦਾ ਕਹਿੰਦਾ ਕਿ ਸਮਾਂ ਹੋਰ ਕਿਸੇ ਨੂੰ ਦੇ ਦਿੱਤਾ ਜਾਵੇ, ਉਹ ਸਮਾਂ ਕਿਤੇ ਹੋਰ ਦੇ ਦਿੱਤਾ ਜਾਂਦਾ।
ਹਾਂ, ਪਰ ਤੁਹਾਨੂੰ ਲੱਗਦਾ ਹੈ ਕਿ ਇਹ ਇੱਕ ਸਿਰਫ ਆਪਣੀ ਸੋਚ ਹੈ?
ਮਤਲਬ ਅਸੀਂ
ਕਿਉਂਕਿ ਲੌਂਗ ਡਿਸਟੈਂਸ 'ਚ ਵੀ ਬਹੁਤ ਜ਼ਿਆਦਾ ਰਿਸ਼ਤੇ ਨਿਭ ਰਹੇ ਨੇ, ਪਰ ਅੱਜ ਕੱਲ੍ਹ ਬੰਦਾ ਇੱਕ ਸੰਗ ਵੀ ਕਰਦਾ ਹੈ ਦੂਜੇ ਬੰਦੇ ਨੂੰ ਦੱਸਣ ਲੱਗੇ ਵੀ ਮੈਂ ਲੌਂਗ ਡਿਸਟੈਂਸ Relationship ਦੇ ਵਿੱਚ ਹਾਂ, ਕਿਉਂਕਿ ਅਕਸਰ ਉਸਦਾ ਮਜ਼ਾਕ ਉਡਾਇਆ ਜਾਂਦਾ ਹੈ ਕਿ ਲੌਂਗ ਡਿਸਟੈਂਸ ਤਾਂ ਨਿਭਦੇ ਹੀ ਨਹੀਂ।
ਨਿਭ ਰਹੇ ਨੇ। ਹੂੰ ਹੂੰ ਬਹੁਤ ਸਾਰੇ ਐਗਜ਼ਾਮਪਲਸ ਨੇ ਇਸ ਤੇ, ਕਈ ਨਿਭਾ ਵੀ ਲੈਂਦੇ ਨੇ, ਕਈ ਕਰ ਵੀ ਲੈਂਦੇ ਨੇ ਤੇ ਕਈ ਕਰਦੇ ਵੀ ਨੇ।
ਹੂੰ ਹੂੰ ਹੂੰ
ਕਈ ਜਿਹਨੇ ਕਹਿੰਦੇ ਨੇ ਵੀ ਜਿਹਨੇ ਗਲਤ ਹੋਣਾ ਆ, ਤੁਹਾਡੇ ਨਾਲ ਧੋਖਾ ਦੇਣਾ, ਤੁਹਾਡੇ ਕੋਲ ਬੈਠਾ ਵੀ ਤੁਹਾਨੂੰ ਦੇ ਸਕਦਾ, ਤੁਹਾਨੂੰ ਪਤਾ ਵੀ ਨਹੀਂ ਇਸ ਚੀਜ਼ ਦਾ ਲੱਗਣਾ ਹੈਗਾ।
ਕੋਲ ਰਹਿ ਕੇ ਵੀ ਦਊਗਾ, ਬਿਲਕੁਲ। ਹੂੰ
ਸੋ ਮੈਨੂੰ ਲੱਗਦਾ ਬਹੁਤ ਸਾਰੇ ਮੁੰਡੇ ਕੁੜੀਆਂ ਜਿਨ੍ਹਾਂ ਦੇ ਨਾਲ ਇਹ ਹੋਇਆ, ਬਹੁਤ ਸਾਰੀਆਂ ਕੁੜੀਆਂ ਵੀ ਰੋਂਦੀਆਂ ਵੇਖੀਆਂ, ਮੁੰਡੇ ਵੀ। ਦੇਖੋ, ਸਾਰੇ ਬਰਾਬਰ ਹੀ ਹੁੰਦੇ ਨੇ। ਜਿਹੜਾ ਧੋਖਾ ਕਰਨ ਵਾਲਾ ਉਹ ਤਾਂ ਕੋਈ ਵੀ ਕਰ ਜਾਂਦਾ, ਆਪਾਂ ਜੱਜ ਨਹੀਂ ਕਰ ਸਕਦੇ ਆ ਮੁੰਡਾ ਕਰਦਾ ਕੁੜੀ, ਪਰ ਉਹ ਸਮੇਂ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਕਿਵੇਂ ਕੱਢਣਾ ਹਨਾ, ਉਹ ਬਹੁਤ ਹੋ ਜਾਂਦਾ, ਕਿਉਂਕਿ ਬਹੁਤ ਸਾਰੇ ਬੱਚੇ ਗਲਤ ਡਿਸੀਜਨ ਲੈ ਜਾਂਦੇ ਨੇ। ਪਿੱਛੇ ਮੈਂ ਖਬਰ ਸੁਣ ਰਹੀ ਸੀ, ਇੱਕ ਮੁੰਡੇ ਨੇ ਇੱਕ ਚਿੱਠੀ 'ਚ ਲਿਖਿਆ ਵੀ ਮਾਂ ਮੇਥੋਂ ਗਲਤੀ ਹੋ ਗਈ, ਉਹਨੇ ਸੁਸਾਈਡ ਕਰ ਲਿਆ ਇੱਕ ਕੁੜੀ ਪਿੱਛੇ। ਕੀ ਗਿਆ? ਤੁਸੀਂ ਆਪਣੇ ਮਾਂ-ਬਾਪ ਨੂੰ ਨਹੀਂ ਸੋਚਿਆ, ਉਹਨਾਂ ਬਾਰੇ ਨਹੀਂ ਸੋਚਿਆ, ਤੁਸੀਂ ਉਹ ਸ਼ਖਸ ਬਾਰੇ ਸੋਚਿਆ ਜਿਹੜਾ ਤੁਹਾਨੂੰ ਕੱਲ੍ਹ ਦਾ ਮਿਲਿਆ, ਜਿਨ੍ਹਾਂ ਨੇ ਤੁਹਾਨੂੰ 20-25 ਸਾਲ ਪਾਲਿਆ। ਤੁਸੀਂ ਉਹਨਾਂ ਬਾਰੇ ਭੁੱਲ ਕੇ ਜਦੋਂ ਆਪਣੀ ਵਾਰੀ ਆਈ ਉਹਨਾਂ ਨੂੰ ਸਾਂਭਣ ਦੀ ਤਾਂ ਤੁਸੀਂ ਸੁਸਾਈਡ ਕਰ ਲਿਆ। ਮਤਲਬ ਮੈਨੂੰ ਲੱਗਦਾ ਕਿ ਸਾਰੇ ਫੈਕਟਰ ਨਾਲ ਲੈ ਕੇ ਚੱਲਣੇ ਚਾਹੀਦੇ ਨੇ। ਬਹੁਤ ਸਾਰੇ ਲੋਕ ਕਹਿੰਦੇ Relationship ਨੂੰ ਫੁੱਲ ਟਾਈਮ ਦੇਣਾ, ਕਰੀਅਰ ਵੀ ਉਨਾ ਹੀ ਜ਼ਰੂਰੀ ਆ, ਕਮਾਈ ਵੀ ਉਨੀ ਜ਼ਰੂਰੀ ਆ, ਬਾਕੀ ਟਾਈਮ ਵੀ ਸਭ ਕੁਝ ਜ਼ਰੂਰੀ ਆ। ਉਹਨੂੰ ਤੁਸੀਂ ਮੈਨੇਜ ਕਰਨਾ ਆਉਣਾ ਚਾਹੀਦਾ। ਇਹ ਨਹੀਂ ਹੈਗਾ ਕਿ ਤੁਸੀਂ ਸਾਰਾ ਦਿਨ ਪਿਆਰ ਗੱਲਾਂ ਕਰੀ ਜਾਓ ਤੇ ਫਿਰ ਉਹਦਾ ਵੀ ਕੋਈ ਫਾਇਦਾ ਨਹੀਂ, ਨਾਲ ਨਾਲ ਹਰ ਚੀਜ਼ ਵੇਖਣੀ ਪੈਂਦੀ ਹੈ। ਸੋ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਂ ਉਹ ਖਬਰ ਸੁਣੀ ਕਿ ਇਸ ਤਰ੍ਹਾਂ ਆਪਦੀ ਜ਼ਿੰਦਗੀ ਖਤਮ ਕਰ ਲੈਣਾ ਕਿਸੇ ਲਈ, ਉਹ ਬਹੁਤ ਗਲਤ ਆ।
ਪਰ ਤੁਸੀਂ ਖਬਰ ਦਾ ਹਨਾ, ਇੱਕ ਬੰਦੇ ਨੇ ਜ਼ਿੰਦਗੀ ਖਤਮ ਕਰ ਲਈ, ਪਰ ਕੁਝ ਸਮਾਂ ਪਹਿਲਾਂ ਦਿੱਲੀ ਤੋਂ ਇੱਕ ਖਬਰ ਆਈ ਸੀ ਵੀ ਸ਼ਰਧਾ ਦਾ ਕੇਸ ਤੁਸੀਂ ਸੁਣਿਆ ਹੋਵੇਗਾ ਜ਼ਰੂਰ, ਜਿਸਦੇ ਬॉयਫ੍ਰੈਂਡ ਨੇ 35 ਟੁਕੜੇ ਕਰਕੇ ਉਸ ਨੂੰ ਫਰਿੱਜ ਦੇ ਵਿੱਚ ਰੱਖ ਦਿੱਤਾ ਸੀ। ਤਾਂ ਕੁਝ ਇਦਾਂ ਦੀ ਅਸਲੀਅਤ ਹੈ ਅੱਜ ਕੱਲ੍ਹ ਰਿਸ਼ਤਿਆਂ ਦੀ ਹਨਾ। ਅੱਜ ਕੱਲ੍ਹ ਉਸ ਤੋਂ ਬਾਅਦ, ਇਸ ਕੇਸ ਤੋਂ ਬਾਅਦ ਉਹ ਇੱਦਾਂ ਦੇ ਸੇਮ ਕੇਸ ਬਹੁਤ ਵੀ ਸੁਣਨ ਨੂੰ ਮਿਲੇ ਨੇ ਕਿ ਕਿਸੇ ਬॉयਫ੍ਰੈਂਡ ਨੇ ਜਾਂ ਕਿਸੇ ਗਰਲਫ੍ਰੈਂਡ ਨੇ ਆਪਣੇ ਸਾਥੀ ਨੂੰ ਮਾਰ ਦਿੱਤਾ ਹਨਾ। ਤਾਂ ਇੱਦਾਂ ਦੀ ਕੁਝ ਅਸਲੀਅਤ ਹੈ ਅੱਜ ਕੱਲ੍ਹ ਰਿਸ਼ਤਿਆਂ ਦੀ, ਜਿੱਥੇ ਰਿਸ਼ਤਿਆਂ ਦੇ ਵਿੱਚ ਕੋਈ ਇਮੋਸ਼ਨਸ ਨਹੀਂ ਰਹੇ, ਕਿਸੇ ਨੂੰ ਮਾਰਨਾ ਉਨਾ ਕੀ ਸੌਖਾ ਹੈ ਹਨਾ। ਆਪਾਂ ਕਿਸੇ ਨੂੰ ਵੀ ਆਪਣੇ ਪਾਰਟਨਰ ਨੂੰ ਮਾਰ ਦਿੰਦੇ ਆ ਹਨਾ, 35 ਟੁਕੜੇ ਕਰਨੇ ਕਿੰਨੇ।
ਕਿਵੇਂ ਮਾਰ ਦਿੰਦੇ ਆ ਯਾਰ ਆਪਾਂ ਤਾਂ ਜਿਹੜਾ ਬੰਦਾ ਜਿਹਨੂੰ ਅਸੀਂ ਪਿਆਰ ਕਰਦੇ ਹਾਂ, ਅਸੀਂ ਤਾਂ ਉਹਨੂੰ ਦਰਦ ਵੀ ਨਹੀਂ ਦੇ ਸਕਦੇ, ਅਸੀਂ ਉੱਦਾਂ ਵੀ ਨਹੀਂ ਮਾਰ ਸਕਦੇ, ਤੇ ਉਹ ਬੰਦੇ ਦਾ ਕਤਲ ਹੀ ਕਰ ਦੇਣਾ, ਇਹੋ ਜਿਹਾ ਦਿਲ ਕਿੱਥੋਂ ਲੈ ਕੇ ਆਉਂਦੇ ਨੇ ਲੋਕ, ਇਹ ਚੀਜ਼ ਸਮਝ ਨਹੀਂ ਆਉਂਦੀ। ਮੁਸਕਾਨ, ਐਕਸਟਰਾ ਮੈਰਿਟਲ ਅਫੇਅਰ ਕਿਉਂ ਚੱਲ ਗਏ? ਕੀ ਲੱਗਦਾ ਕਿ ਇੱਕ ਵਿਆਹ ਕਰਾ ਕੇ ਬੰਦਾ ਇੱਕ ਰਜਿਸਟਰੀ ਲੈ ਲੂਗਾ ਵੀ ਹਾਂ ਮੇਰਾ ਵਿਆਹ ਹੋ ਗਿਆ, that's fine? ਉਹਦੀ ਕੀ ਗਰੰਟੀ ਹੈ ਕਿ ਤੁਹਾਡਾ ਜੀਵਨ ਸਾਥੀ ਤੁਹਾਡੇ ਨਾਲ ਹੀ ਰਹੂਗਾ? ਬਹੁਤ ਸਾਰੇ ਇੱਦਾਂ ਦੇ ਕੇਸਿਸ ਅੱਜ ਕੱਲ੍ਹ ਵੱਧ ਰਹੇ ਨੇ।
ਪਰ ਇੱਦਾਂ ਹੈ ਵੀ ਰਿਸ਼ਤਿਆਂ ਦੇ ਵਿੱਚ ਵੀ ਅੱਜ ਕੱਲ੍ਹ ਸਿਕਿਉਰਿਟੀ ਨਹੀਂ ਹੈਗੀ। ਉਹ ਵਿਆਹ ਵਾਲੇ ਰਿਸ਼ਤਿਆਂ ਦੇ ਵਿੱਚ ਕਦੇ ਕਹਿੰਦੇ ਸੀ ਕਿ ਵਿਆਹ ਹੋ ਗਿਆ ਮੇਰਾ ਤੇਰੇ ਨਾਲ ਤੇ ਉਹ ਇੱਕ ਪੱਕੀ ਕਮਿਟਮੈਂਟ ਹੋ ਗਈ ਹਨਾ, ਤੂੰ ਮੇਰਾ ਮੈਂ ਤੇਰੀ ਹਨਾ, ਇਹ ਰਿਸ਼ਤਾ ਹੁੰਦਾ ਸੀਗਾ ਪਹਿਲਾਂ ਵਿਆਹ ਦਾ। ਲੇਕਿਨ ਅੱਜ ਵਿਆਹ ਦਾ ਸੀਨ ਦੇਖੀਏ ਤਾਂ ਉਹੀ ਜਿਹੜਾ ਤੁਸੀਂ ਕਿਹਾ ਵੀ ਐਕਸਟਰਾ ਮੈਰਿਟਲ ਅਫੇਅਰ ਸ਼ੁਰੂ ਹੋ ਗਏ ਨੇ ਹਨਾ, ਕਿਉਂਕਿ ਰਿਸ਼ਤਿਆਂ ਦੇ ਵਿੱਚ ਆਪਸ਼ਨਸ ਹੋ ਗਏ ਨੇ ਹਨਾ। ਮੈਂ ਇੱਕ ਪਰਸਨ ਤੋਂ ਅੱਜ ਕੱਲ੍ਹ ਇਹ ਵੀ ਦੇਖਿਆ ਜਾ ਰਿਹਾ ਕਿ ਜੇ ਮੈਂ ਕਿਸੇ ਰਿਸ਼ਤੇ ਦੇ ਵਿੱਚ ਆ ਤਾਂ ਰਿਸ਼ਤਿਆਂ ਦੀ ਹਾਲਤ ਕੀ ਆ ਵੀ ਮੈਂ ਇੱਕ ਬੰਦੇ ਤੋਂ ਬਹੁਤ ਜਲਦੀ ਬੋਰ ਹੋ ਜਾਂਦਾ ਤੇ ਮੈਂ ਕਿਸੇ ਹੋਰ ਵੱਲ, ਫਿਰ ਦੂਜੇ ਵੱਲ, ਫਿਰ ਤੀਜੇ ਵੱਲ।
ਫਿਰ ਉਹਨਾਂ ਨੂੰ ਕਿਤੇ ਵੀ ਢੋਈ ਨਹੀਂ ਮਿਲਦੀ, ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ, ਹੈ ਤਿਤਲੀਆਂ ਵਰਗਾ।
ਯਾਰ ਮੇਰਾ ਤਿਤਲੀਆਂ ਵਰਗਾ।
ਤੇ ਇਹ ਗੱਲ ਐਵੇਂ ਨਹੀਂ ਕਹਿਤੀ ਕਿਸੇ ਨੇ, ਲਿਖਣ ਵਾਲੇ ਕੁਛ ਨਾ ਕੁਛ ਸਹੀ ਉਹ ਕਹਿੰਦੇ ਆ ਵੀ ਮਤਲਬ ਜੇ ਇੱਕ ਤੇ ਨਹੀਂ, ਮਤਲਬ ਤੁਸੀਂ ਇੱਕ ਥਾਂ ਤੇ ਮਨ ਹੀ ਨਹੀਂ ਖੜਾ ਰਹੇ, ਤੁਹਾਡਾ ਮਨ ਖੜੂਗਾ ਕਿੱਥੇ, ਹਨਾ?
ਪਰ ਐਵੇਂ ਦੇ ਲੋਕਾਂ ਦਾ ਮਨ ਫਿਰ ਕਿਤੇ ਵੀ ਨਹੀਂ ਖੜਦਾ।
ਕਿਤੇ ਨਹੀਂ ਖੜਦਾ।
ਹੁਣ ਜਿਹੜੇ ਵੀ ਲੋਕ ਨੇ ਹਨਾ ਐਕਸਟਰਾ ਮੈਰਿਟਲ ਅਫੇਅਰ ਦੇ, ਜਦੋਂ ਉਹਨਾਂ ਦੇ ਪਾਰਟਨਰਸ ਨੂੰ ਪਤਾ ਲੱਗਦਾ, ਜਿਹੜੇ ਲੋਇਲ ਹੁੰਦੇ ਨੇ ਹਨਾ, ਉਹ ਵਿਚਾਰੇ ਤਾਂ ਐਵੇਂ ਰਗੜੇ ਜਾਂਦੇ ਨੇ ਫਿਰ ਵਿੱਚ। ਹੁਣ ਉਹਨਾਂ ਦਾ ਫਿਰ ਭਰੋਸਾ ਉੱਡ ਜਾਂਦਾ ਇੱਦਾਂ ਦੇ ਰਿਸ਼ਤਿਆਂ ਤੋਂ। ਤਾਂ ਅੱਜ ਕੱਲ੍ਹ ਜਿਹੜੇ ਰਿਸ਼ਤੇ ਟੁੱਟ ਰਹੇ ਨੇ, ਕਿਤੇ ਨਾ ਕਿਤੇ ਉਹੀ ਕਮਿਟਮੈਂਟ ਦੀ ਘਾਟ ਹੈ, ਜਾਂ ਫਿਰ ਉਹ ਰਿਸ਼ਤਿਆਂ ਦੇ ਵਿੱਚ ਜਿਹੜਾ ਇਮੋਸ਼ਨਸ ਹੁੰਦਾ ਸੀਗਾ, ਪਹਿਲਾਂ ਇਮੋਸ਼ਨ ਹੁੰਦੇ ਸੀਗੇ, ਕਿਉਂਕਿ ਸ਼ੁਰੂ ਦੇ ਵਿੱਚ ਵੀ ਆਪਾਂ ਗੱਲਬਾਤ ਕੀਤੀ ਵੀ ਚਿੱਠੀਆਂ ਦੇ ਵਿੱਚ ਪਹਿਲਾਂ ਇਸ਼ਕ ਮੁਹੱਬਤ ਸਾਹ ਲੈਂਦੇ ਸੀ, ਪਰ ਹੁਣ ਅੱਜ ਕੱਲ੍ਹ ਕੀ ਦੇਖਿਆ ਜਾ ਰਿਹਾ ਵੀ ਮੈਂ ਆਇਆ ਸ਼ਾਮ ਨੂੰ, ਸਾਡਾ ਬ੍ਰੇਕਅਪ ਹੋ ਗਿਆ, ਲੜਾਈ ਝਗੜਾ ਹੋ ਗਿਆ, ਵੀ ਉਹਦੇ ਨਾਲ ਤਾਂ ਪਤਾ ਨਹੀਂ ਕਿਉਂ ਬ੍ਰੇਕਅਪ ਹੋਇਆ ਮੇਰਾ ਉਹਦੇ ਨਾਲ, ਹਨਾ, ਮੈਨੂੰ ਸਮਝ ਹੀ ਨਹੀਂ ਆਉਂਦਾ ਹਜੇ ਤੱਕ ਵੀ ਉਹ ਮੈਨੂੰ ਛੱਡ ਕੇ ਕਿਉਂ ਗਈ ਆ, ਸਾਡੀ ਲੜਾਈ ਕਿਉਂ ਹੋਈ।
ਈਗੋ ਹਰਟ ਹੋ ਜਾਂਦੀ ਹੈ ਨਾ, ਕਈ ਲੋਕ ਈਗੋ ਤੇ ਲੈ ਲੈਂਦੇ ਨੇ ਗੱਲ। ਉਹ ਕਹਿੰਦੇ ਨੇ ਕਿ ਅੱਖਾਂ ਮੀਚ ਕੇ ਕਿਸੇ ਤੇ ਭਰੋਸਾ ਵੀ ਨਾ ਕਰੋ, ਹਨਾ, ਜ਼ਿਆਦਾ ਅੱਖਾਂ ਖੋਲ ਕੇ ਵੀ ਨਾ, ਮਤਲਬ ਭਰੋਸਾ ਕਰੋ ਤਾਂ ਵੀ ਹਾਂ, ਕਰੋ ਨਾ ਵੀ ਕਰੋ, ਬੰਦਾ ਤਾਂ ਵੀ ਫਸਦਾ।
ਪਰ ਇੱਕ ਲਿਮਿਟ ਤੱਕ, ਹਨਾ।
ਜੇ ਬੰਦਾ ਭਰੋਸਾ ਕਰੂਗਾ ਤਾਂ ਵੀ ਬੰਦਾ ਫਸੂ, ਕਿਉਂਕਿ ਉਹਨੂੰ ਕੀ ਪਤਾ ਕਿ ਉਹਦੇ ਨਾਲ ਪਿੱਛੇ ਗਲਤ ਹੋ ਰਿਹਾ। ਤੇ ਬੰਦਾ ਜੇ ਨਾ ਵੀ ਕਰੂਗਾ, ਫਿਰ ਸ਼ੱਕ ਦੇ ਚੱਕਰ 'ਚ ਤੁਹਾਡੀਆਂ ਲੜਾਈਆਂ ਪੈਣਗੀਆਂ, ਫਿਰ ਤੁਹਾਡਾ ਰਿਲੇਸ਼ਨ ਖਰਾਬ ਹੋ ਜਾਊਗਾ ਨਾ।
ਪਰ ਇੱਕ ਬੰਦਾ ਪਿਆਰ ਨੂੰ ਕਿੱਦਾਂ ਜ਼ਾਹਰ ਕਰਦਾ ਹੈ ਨਾ, ਆਈ ਲਵ you ਆਮ ਤੌਰ ਤੇ ਜਿਹੜੇ ਲਵ ਬਰਡਸ ਨੇ, ਹਾਂ, ਆਈ
ਯਾਰ ਇਹ ਤਾਂ ਸ਼ਬਦ ਹੀ ਬਹੁਤ ਸੌਖੇ ਬਣਾਤੇ, 143 ਆਈ ਲਵ you, ਇਹ ਤਾਂ ਸਸਤਾ ਹੀ ਬਾਹਲਾ ਕਰਤਾ ਸ਼ਬਦ।
ਪਰ ਉਹੀ ਹੈ ਕਿ ਪਹਿਲਾਂ ਸਸਤਾ, ਹੁਣ ਸਸਤੇ ਨੂੰ ਲੈ ਕੇ ਚੱਲੀਏ ਤਾਂ ਆਈ ਲਵ you ਕਹਿਣ 'ਚ ਵੀ ਪਹਿਲਾਂ ਮਹੀਨੇ ਲੱਗ ਜਾਂਦੇ ਸੀ ਜਦੋਂ ਪਹਿਲਾਂ ਦਾ ਦੌਰ ਸੀਗਾ, ਹਾਂ, ਅੱਜ ਕੱਲ੍ਹ ਪਹਿਲੀ ਡੇਟ ਤੇ ਹੀ ਆਈ ਲਵ you ਹਨਾ, ਕਿਸੇ ਨੂੰ ਵੀ ਕਹਿਣਾ, ਇੰਨਾ ਕੁ ਜ਼ਿਆਦਾ ਇਸ ਸ਼ਬਦ ਨੂੰ ਹਲਕਾ ਬਣਾ ਦਿੱਤਾ ਵੀ ਕਿਸੇ ਨੂੰ ਵੀ ਆਪਾਂ ਜਾ ਕੇ ਕਹਿ ਦਿੰਦੇ ਆਈ ਲਵ you, ਤੇ ਸ਼ਾਮ ਨੂੰ ਚਾਹੇ ਅਗਲੇ ਦਿਨ ਵੀ ਆਪਾਂ ਕਿਸੇ ਹੋਰ ਰਿਸ਼ਤੇ ਦੀ ਐਨੀਵਰਸਰੀ ਮਨਾ ਰਹੇ ਹੁੰਦੇ ਆ।
ਹਿੰਮਤ ਨਹੀਂ ਹੁੰਦੀ ਸੀ ਕਹਿਣ ਦੀ।
ਤਾਂ ਕੁਝ ਐਦਾਂ ਦਾ ਅੱਜ ਕੱਲ੍ਹ ਸਿਨੈਰੀਓ ਵੇਖਣ ਨੂੰ ਮਿਲ ਰਿਹਾ, ਜਿੱਥੇ ਵੈਲੈਂਟਾਈਨ ਤਾਂ ਮਨਾ ਰਹੇ ਨੇ, ਪਰ ਇਹਦੇ ਵਿੱਚ ਵੀ ਇੱਕ ਗੱਲ ਹੈ ਵੀ ਵੈਲੈਂਟਾਈਨ ਵੀ ਇੱਕ ਨਾਲ ਨਹੀਂ ਮਨਾ ਰਹੇ ਹੁੰਦੇ ਲੋਕ, ਬਈ ਛੇਤੀ ਕਰ ਮੈਂ ਕਿਤੇ ਹੋਰ ਵੀ ਜਾਣਾ ਹੈ, ਹਨਾ।
ਉਹੀ ਗੱਲ ਹੈ।
ਕੁਝ ਇਹ ਇੱਦਾਂ ਦਾ ਅੱਜ ਕੱਲ੍ਹ ਦੇਖਣ ਨੂੰ ਮਿਲਦਾ ਹੈ, ਰਿਸ਼ਤੇ ਅੱਜ ਕੱਲ੍ਹ ਕੱਚੇ ਹੋ ਰਹੇ ਨੇ।
ਮੋਸਟਲੀ ਜੇ ਮੁੰਡੇ ਕੁੜੀਆਂ ਹੋਣਗੇ ਨਾ, ਜੇ ਆਪਾਂ ਕਿਸੇ ਨਾਲ ਗੱਲ ਕਰਾਂਗੇ ਵੀ ਤੁਸੀਂ ਰਿਲੇਸ਼ਨ 'ਚ ਹੋ, ਕਮਿਟਡ ਹੋ, ਕਹਿਣਗੇ ਨਾ ਅਸੀਂ ਤਾਂ ਸਿੰਗਲ ਆ।
ਹੂੰ ਹੂੰ
ਮੁੰਡੇ ਵੀ ਕਹਿਣਗੇ ਸਿੰਗਲ ਆ, ਕਈ ਕੁੜੀਆਂ ਵੀ ਕਹਿਣਗੇ ਸਿੰਗਲ। ਮਤਲਬ ਜੇ ਤੁਹਾਡੇ ਵੀ ਕਮਿਟਡ ਕਿਹਦੇ ਨੇ, ਕਿਹੜੇ ਇਹੋ ਜਿਹੇ ਮੁੰਡੇ ਨੇ, ਕਿਹੜੀਆਂ ਕੁੜੀਆਂ ਨੇ ਬਈ ਜਿਨ੍ਹਾਂ ਦਾ ਰਿਲੇਸ਼ਨ ਆ, ਕਿਹੜੇ ਦੇਸ਼ 'ਚ ਰਹਿ ਰਹੇ ਨੇ?
ਪਰ ਫਿਰ ਇੰਨੀ ਦੁਨੀਆ ਕਮਿਟਡ ਕਿੱਥੇ ਹੋ ਰਹੀ ਹੈ? ਹਾਂ। ਹੂੰ ਹੂੰ
ਜੇ ਇੱਥੇ ਹੀ ਉਹ ਨੇ, ਇੱਥੇ ਹੀ ਦਿਲ ਟੁੱਟ ਜਾਂਦੇ ਨੇ, ਇੱਥੇ ਹੀ ਕਿਆ ਹੋ ਜਾਂਦਾ, ਮਤਲਬ ਕੁਝ ਸਮਝ ਨਹੀਂ ਆ ਰਿਹਾ ਵੀ ਚੱਲ ਕੀ ਰਿਹਾ ਹੈ ਨਾ।
ਹੂੰ ਹੂੰ ਹੂੰ
ਸੋ ਪਿਆਰ ਨੂੰ ਮਜ਼ਾਕ ਨਾ ਬਣਾਓ, ਇਹ ਬਹੁਤ ਹੀ ਪਵਿੱਤਰ ਚੀਜ਼ ਹੈ, ਹਨਾ, ਰੱਬ ਨੂੰ ਪਾ ਲੈਣ ਵਾਲੀ। ਕਹਿੰਦੇ ਜੇ ਤੁਸੀਂ ਕਿਸੇ, ਹਰ ਇਨਸਾਨ ਦੇ ਅੰਦਰ ਰੱਬ ਆ, ਤੁਹਾਡੇ ਦਿਲ ਦੇ ਅੰਦਰ, ਤੁਹਾਡੇ ਅੰਦਰ ਰੱਬ ਵੱਸਦਾ। ਜੇ ਤੁਸੀਂ ਕਿਸੇ ਦਾ ਦਿਲ ਦੁਖਾਓਗੇ ਤਾਂ ਮਤਲਬ ਤੁਸੀਂ ਰੱਬ ਨੂੰ ਉਹ ਕਰ ਰਹੇ ਹੋ, ਮਤਲਬ ਰੱਬ ਦੀ ਰਿਸਪੈਕਟ ਨਹੀਂ ਕਰ ਰਹੇ ਤੁਸੀਂ, ਰੱਬ ਦਾ ਸਿੱਧਾ ਦਿਲ ਦਿਖਾ।
ਹੂੰ ਰੱਬ ਨੂੰ ਠੋਕਰ ਮਾਰ ਰਹੇ ਹੋ, ਆਪਾਂ ਕਹਿ ਦਈਏ ਵੀ ਰੱਬ ਨੂੰ ਧੋਖਾ ਦੇ ਰਹੇ ਹੋ, ਪਰ ਰੱਬ ਨੂੰ ਧੋਖਾ ਦੇਣ ਦਾ ਤਾਂ ਜੁਰਮ ਹੀ ਬਹੁਤ ਵੱਡਾ ਹੈ।
ਹਾਂ, ਤੇ ਕਰਮਾ ਜਿਹੜੇ ਹੁੰਦੇ ਨੇ ਉਹ ਵਾਪਸ ਆਉਂਦੇ ਆਉਂਦੇ ਨੇ, ਇੱਕ ਸਰਕਲ ਹੈ, ਜੇ ਤੁਸੀਂ ਕਿਸੇ ਨਾਲ ਕਰੋਗੇ ਤੇ ਉਹ ਕੱਲ ਨੂੰ ਤੁਹਾਡੇ ਨਾਲ ਵੀ ਹੋਣਾ ਹੀ ਹੋਣਾ।
ਹੂੰ ਹਾਂ, ਪਰ ਇੱਕ ਚੀਜ਼ ਮੈਂ ਜਿਹੜੀ ਜ਼ਿੰਦਗੀ ਦੇ ਵਿੱਚ ਸਿੱਖੀ ਹੈ ਵੀ ਅੱਜ ਜੇ ਕੋਈ ਤੁਹਾਡੇ ਨਾਲ ਬੁਰਾ ਕਰ ਰਿਹਾ ਨਾ, ਤਾਂ ਉਡੀਕ ਕਰੋ ਉਸ ਚੀਜ਼ ਦੀ, ਕਿਉਂਕਿ ਜਿਹੜੇ ਤੁਹਾਡੇ ਨਾਲ ਜੋ ਵੀ ਹੋਇਆ ਉਹ ਉਸ ਬੰਦੇ ਨਾਲ ਹੁੰਦਾ ਹੀ ਹੈ।
ਵੇਟ ਕਰੋ, ਹਾਂ।
ਉਸ ਬੰਦੇ ਨੂੰ ਕਦੇ ਨਾ ਕਦੇ ਉਹ ਚੀਜ਼ ਯਾਦ ਆਉਂਦੀ ਹੈ ਵੀ ਮੈਂ ਇਹਦੇ ਨਾਲ ਬੁਰਾ ਕੀਤਾ ਸੀ ਤਾਂ ਮੇਰੇ ਨਾਲ ਅੱਜ ਇਹ ਬੁਰਾ ਹੋ ਰਿਹਾ ਹੈ।
ਹੂੰ ਹੂੰ
ਤਾਂ ਕਾਫੀ ਰਿਸ਼ਤਿਆਂ ਦੇ ਵਿੱਚ ਮੈਂ ਦੇਖਿਆ ਅੱਜ ਕੱਲ੍ਹ, ਮਤਲਬ ਰਿਸ਼ਤਿਆਂ ਦੇ ਵਿੱਚ ਕੀ ਹੈ, ਲੜਾਈ ਝਗੜਾ ਵੱਧ ਗਿਆ ਹੈ ਨਾ, ਕਿਸੇ ਚੀਜ਼ ਨੂੰ ਲੈ ਕੇ ਵੀ, ਛੋਟੀ ਛੋਟੀ ਚੀਜ਼ਾਂ ਨੂੰ ਲੈ ਕੇ, ਕਿਉਂਕਿ ਰਿਸ਼ਤਿਆਂ ਦੇ ਵਿੱਚ ਪੇਸ਼ੈਂਸ ਨਹੀਂ ਹੈਗੀ।
ਹੂੰ
ਪਹਿਲਾਂ ਰਿਸ਼ਤਿਆਂ ਦੇ ਵਿੱਚ, ਰਿਸ਼ਤਿਆਂ ਦਾ ਮਤਲਬ ਕੀ ਸੀ? ਸਰੈਂਡਰ ਕਰ ਦੇਣਾ, ਹਨਾ, ਕਿਸੇ ਦਾ ਇੰਤਜ਼ਾਰ ਕਰਨਾ, ਕਿਸੇ ਦਾ ਵੇਟ ਕਰਨਾ, ਆਪਣੇ ਆਪ ਨੂੰ ਉਸ ਲਈ ਸਰੈਂਡਰ ਕਰ ਦੇਣਾ, ਤੇ ਸਭ ਤੋਂ ਵੱਡੀ ਗੱਲ ਸੀਗੀ ਕਿ ਇੰਤਜ਼ਾਰ ਕਰਨਾ ਰਿਸ਼ਤਿਆਂ ਦੇ ਵਿੱਚ।
ਹੂੰ
ਪਰ ਅੱਜ ਕੱਲ੍ਹ ਇੰਤਜ਼ਾਰ ਨਹੀਂ ਕਰਦੇ, ਕਿਸੇ 'ਚ ਪੇਸ਼ੈਂਸ ਨਹੀਂ ਹੈਗਾ, ਕੋਈ ਆਪਣੇ ਆਪ ਨੂੰ ਫੁੱਲੀ ਸਰੈਂਡਰ ਨਹੀਂ ਕਰਦਾ ਰਿਸ਼ਤਿਆਂ ਦੇ ਵਿੱਚ।
ਹੂੰ ਐਡਜਸਟਮੈਂਟ ਤੇ ਅੰਡਰਸਟੈਂਡਿੰਗ ਦੋ ਕੀਜ਼ ਨੇ ਜਿਹੜੀ ਇੱਕ ਰਿਸ਼ਤੇ ਨੂੰ ਚਲਾ ਕੇ ਰੱਖਦੀਆਂ ਨੇ।
ਹੂੰ ਹੂੰ
ਜੇ ਤੁਸੀਂ ਐਡਜਸਟ ਨਹੀਂ ਕਰੋਗੇ, ਸਾਹਮਣੇ ਵਾਲਾ ਬੰਦਾ ਜੇ ਤੁਹਾਨੂੰ ਅੰਡਰਸਟੈਂਡ ਕਰੇਗਾ ਫਿਰ ਤੁਹਾਡੇ ਨਾਲ ਐਡਜਸਟ ਕਰੂਗਾ। ਪਰ ਅੱਜ ਕੱਲ੍ਹ ਐਡਜਸਟਮੈਂਟ ਦਾ ਹੀ ਚੱਕਰ ਪਿਆ ਹੋਇਆ ਹੈ, ਕੋਈ ਅੰਡਰਸਟੈਂਡ ਨਹੀਂ ਕਰ ਰਿਹਾ, ਕੋਈ ਐਡਜਸਟਮੈਂਟ ਨਹੀਂ ਕਰ ਰਿਹਾ, ਜਿਸ ਕਰਕੇ ਰਿਸ਼ਤੇ ਜਿਹੜੇ ਖਤਮ ਹੋ ਰਹੇ ਨੇ।
ਹੂੰ
ਇੱਕ ਗੱਲ ਇਹ ਵੀ ਹੈ ਕਿ ਜਦੋਂ ਅਸੀਂ ਦਿਲ ਲਾਉਣੇ ਆ, ਅਸੀਂ ਰਿਸ਼ਤੇ ਲਾਉਣੇ ਆ, ਤਾਂ ਅਸੀਂ ਆਪ ਲਾਉਣੇ ਆ, ਸਾਡੀ ਮਰਜ਼ੀ ਹੁੰਦੀ ਹੈ, ਪਰ ਇਹ ਖਤਮ ਕਿੱਥੇ ਹੁੰਦੇ ਨੇ ਮੁਸਕਾਨ? ਕੋਰਟ ਕਚਹਿਰੀਆਂ ਦੇ ਵਿੱਚ।
ਹੂੰ।
ਤੇ ਕਿੰਨੇ ਕੇਸ ਇਸ ਤਰ੍ਹਾਂ ਦੇ ਰੁਲਦੇ ਫਿਰਦੇ ਆ।
ਕੇਸ ਵੀ ਆਪਾਂ ਗੱਲ ਕਰ ਲਈਏ ਤਾਂ ਸੋਸ਼ਲ ਮੀਡੀਆ ਤੇ ਅਕਸਰ ਜਿਹੜੇ ਆਪਾਂ ਦੇਖਦੇ ਆ ਬੜੇ ਹੀ ਪੱਕੇ ਰਿਸ਼ਤੇ, ਹਨਾ, ਜਿਹੜੇ ਮਿਸਟਰ ਐਂਡ ਮਿਸਿਸ ਨਾਂ ਤੋਂ ਜਿਹੜੀਆਂ ਆਈਡੀਆਂ ਬਣੀਆਂ ਹੋਈਆਂ ਨੇ, ਤੇ ਜਿਹੜੇ ਬੈਕ ਟੂ ਕੈਮਰਾ ਦੇਖੀਏ, ਬਿਹਾਈਂਡ ਦਾ ਸੀਨ ਦੇਖੀਏ, ਤਾਂ ਕਿੰਨੇ ਇਹ ਇਹਨਾਂ ਦੇ ਰਿਸ਼ਤੇ ਕੋਰਟ ਕਚਹਿਰੀ ਤੱਕ ਪਹੁੰਚੇ ਹੋਏ ਨੇ।
ਹੂੰ
ਹਾਲ ਹੀ ਦੇ ਵਿੱਚ ਇੱਕ ਇਨਫਲੂਐਂਸਰ ਦੀ ਆਈ ਸੀਗੀ ਗੱਲ ਸਾਹਮਣੇ ਵੀ ਉਹਨਾਂ ਦੀ ਲੜਾਈ ਚੱਲਦੀ ਪਈ ਹੈ, ਮਹੀਨੇ ਤੋਂ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਉਹ ਕਿੱਥੇ ਨੇ, ਤੇ ਇੱਕ ਕਿ ਕੋਰਟ ਦੇ ਵਿੱਚੋਂ ਇਹ ਬਿਆਨ ਆਇਆ ਸੀ ਨਿਕਲ ਕੇ ਕਿ ਉਹਨਾਂ ਦਾ ਲੜਾਈ ਦਾ ਕੇਸ ਚੱਲਦਾ ਪਿਆ ਹੈ, ਹਨਾ, ਤੇ ਉਹ ਵੱਖ ਹੋਣ ਜਾ ਰਹੇ ਨੇ।
ਹੂੰ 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 ਹੂੰ
ਕੁਝ ਟਾਈਮ ਬਾਅਦ ਆ ਕੇ ਉਹ ਕਹਿੰਦੇ ਨੇ ਵੀ ਸਾਡਾ ਤਾਂ ਇੱਦਾਂ ਦਾ ਕੋਈ ਮਸਲਾ ਹੈ ਨਹੀਂ ਸੀ, ਸਾਡੇ ਘਰੇ ਕੋਈ ਪ੍ਰੋਬਲਮ ਹੋ ਗਈ ਸੀ। ਮਤਲਬ ਰਿਸ਼ਤੇ ਇੰਨਾ ਕੁ ਫੇਕ ਦਿਖਾ ਰਹੇ ਨੇ ਸਕਰੀਨਸ ਦੇ ਉੱਤੇ, ਅਸੀਂ ਜੋ ਦੇਖ ਰਹੇ ਹਾਂ, ਲੋਕ ਅਕਸਰ ਉਸ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰਦੇ ਨੇ।
ਯਾਰ ਇਹ ਚੀਜ਼ ਗਲਤ ਹੈ, ਇਹ ਚੀਜ਼ਾਂ ਗਲਤ ਨੇ। ਮੈਂ ਬਹੁਤ ਸਾਰੇ ਸੋਸ਼ਲ ਮੀਡੀਆ 'ਤੇ ਵੇਖੇ, ਸਾਡੇ ਲੋਕ ਵੀ ਉਹ ਚੀਜ਼ ਨੂੰ ਫੋਲੋ ਕਰਨ ਲੱਗ ਜਾਂਦੇ ਨੇ।
ਹੂੰ
ਬਹੁਤ ਸਾਰੇ ਕਹਿਣਗੇ ਕਿ ਅਸੀਂ ਦੋ ਦੋ ਵਿਆਹ ਕਰਾ ਲਏ, ਅਸੀਂ ਤਿੰਨ ਤਿੰਨ ਵਿਆਹ ਕਰਾ ਲਏ।
ਹੂੰ।
ਮਤਲਬ ਇਹ ਕੀ ਮਤਲਬ ਚੱਲ ਰਿਹਾ?
ਮਤਲਬ ਉਹ ਪਰਫੈਕਸ਼ਨ ਚੀਜ਼ਾਂ ਨੂੰ।
ਤੁਸੀਂ ਸਮਾਜ ਨੂੰ ਕੀ ਦੇ ਰਹੇ ਹੋ?
ਹੂੰ
ਲੋਕੀ ਫੋਲੋ ਵੀ ਕਰਦੇ, ਉਹਨਾਂ ਨੂੰ ਸ਼ੇਅਰ ਵੀ ਕਰਦੇ ਨੇ, ਚਲੋ ਤੁਹਾਡਾ ਐਂਟਰਟੇਨਮੈਂਟ, ਪਰ ਤੁਹਾਨੂੰ ਮਿਲ ਕੀ ਰਿਹਾ ਉਹਨਾਂ ਤੋਂ? ਕੋਈ ਸਹੀ ਸੇਧ ਮਿਲ ਰਹੀ ਹੈ ਕਿ ਤੁਸੀਂ ਆਪਣੇ ਜੀਵਨ ਸਾਥੀ ਨਾਲ ਧੋਖਾ ਕਰੋ, ਤੁਸੀਂ ਦੂਸਰੀ ਨਾਲ ਵਿਆਹ ਕਰਾਇਆ, ਤੁਸੀਂ ਦੂਸਰੇ ਕੋਲ ਜਾਓ?
ਹੂੰ
ਮਤਲਬ ਇਹ ਕੀ ਹੋ ਰਿਹਾ? ਮਤਲਬ ਜੇ ਤੁਹਾਡੇ ਨਾਲ ਤੁਹਾਨੂੰ ਛੱਡ ਕੇ ਬੰਦਾ ਕਿਤੇ ਹੋਰ ਜਾ ਰਿਹਾ, ਉਹ ਰਹਿ ਤੁਹਾਡੇ ਨਾਲ ਵੀ ਨਹੀਂ ਸਕਦਾ, ਹਨਾ?
ਹੂੰ
ਤੇ ਇਹ ਕੋਈ ਸਹੀ ਦੇਣ ਨਹੀਂ ਹੈਗੀ। ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਇਨਫਲੂਐਂਸਰਸ ਨੇਗੇ, ਥੋੜ੍ਹਾ ਜਿਹਾ ਚੱਜ ਦਾ ਕੰਟੈਂਟ, ਮਤਲਬ ਕੋਈ ਚੱਜ ਦੀ ਗੱਲ ਕਰਿਆ ਕਰੋ, ਵੀ ਇਹ ਨਹੀਂ ਤੁਸੀਂ ਗਲਤ ਕਰੀ ਜਾਂਦੇ ਹੋ, ਉਹ ਛੱਡਤੀ, ਉਹਨੇ ਫੜ ਲਿਆ, ਉਹ ਕੱਲ੍ਹ ਨੂੰ ਕੋਈ ਕਿਸੇ ਦਾ ਬ੍ਰੇਕਅਪ ਹੁੰਦਾ, ਕੱਲ੍ਹ ਨੂੰ ਮੁੰਡਾ ਜਾਂ ਕੁੜੀ ਕਿਸੇ ਹੋਰ ਨਾਲ ਵੀਡੀਓ ਪਾਉਣ ਲੱਗ ਜਾਂਦੇ ਨੇ।
ਹੂੰ।
ਮਤਲਬ ਇਹ ਕੀ ਹੋ ਕੀ ਰਿਹਾ, ਚੱਲ ਕੀ ਰਿਹਾ ਹੈ?
ਪਰ ਜੇ ਜੈਨ ਜੀ ਜਨਰੇਸ਼ਨ ਦੀ ਗੱਲ ਕਰੀਏ, ਅੱਜ ਜੈਨ ਜ਼ੀ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ, ਤਾਂ ਜੈਨ ਜ਼ੀ ਕਹਿੰਦੇ ਨੇ ਵੀ ਪਿਆਰ ਨਹੀਂ ਹੁੰਦਾ, Situationship ਤੁਸੀਂ ਸੁਣਿਆ ਹੋਵੇਗਾ, ਫਰੈਂਡਸ ਵਿਦ ਬੈਨੀਫਿਟਸ, ਕੁਝ ਇੱਦਾਂ ਦੇ ਕਨਸੈਪਟ।
ਹੂੰ ਹੂੰ
ਮਤਲਬ ਪਿਆਰ ਬਦਲਿਆ ਨਹੀਂ, ਪਿਆਰ ਦੀ ਡੈਫੀਨੇਸ਼ਨ ਚੇਂਜ ਹੋ ਚੁੱਕੀ ਆ, ਪਿਆਰ ਦਾ ਨਾਂ ਚੇਂਜ ਹੋ ਚੁੱਕਿਆ ਤੇ ਨਾਂ ਵੀ ਇੰਨਾ ਗਲਤ ਹੋ ਗਿਆ ਹੁਣ ਅੱਜ ਕੱਲ੍ਹ ਰਿਸ਼ਤਿਆਂ ਦੇ ਵਿੱਚ ਕਿ ਰਿਸ਼ਤੇ ਕੋਈ ਪਰਮਾਨੈਂਟ ਨਹੀਂ ਹੈਗੇ, ਰਿਸ਼ਤੇ ਟੈਂਪਰੇਰੀ ਨਿਭਾ ਰਹੇ ਨੇ ਲੋਕ।
ਹੂੰ ਯਾਰ ਜਿਹੜੀ ਬੈਨੀਫਿਟ ਦੀ ਗੱਲ ਕਰੀਏ, ਫਰੈਂਡਸ ਵਿਦ ਬੈਨੀਫਿਟ, ਜਿੱਥੇ ਬੈਨੀਫਿਟ ਹੀ ਦੇਖ ਲਿਆ, ਉਹ ਫਰੈਂਡਸ ਕਾਹਦੇ ਹੋ ਗਏ?
ਹੂੰ ਹੂੰ
ਦੋਸਤ ਇੱਕ ਦੋ ਸੱਤ, ਦੋ ਰਿਸ਼ਤੇ ਦੋ ਸੱਚ, ਹਨਾ, ਵੀ ਇੱਕ ਦੂਜੇ ਦੀ ਤੁਸੀਂ ਗੱਲਾਂ, ਤੁਹਾਡਾ ਸਾਥ ਆ, ਹਨਾ, ਤੁਹਾਡੇ ਦੋਸਤ ਨੇ, ਤੁਸੀਂ ਉਹਦੇ ਤੋਂ ਹੀ ਜੇ ਤੁਸੀਂ ਮਤਲਬ ਕੱਢਣ ਲੱਗ ਗਏ, ਫਿਰ ਉਹ ਕੋਈ ਤੁਹਾਡਾ ਦੋਸਤ ਥੋੜੀ ਰਿਹਾ। ਇਹ ਦੋਸਤ ਦੀਆਂ ਐਗਜ਼ਾਮਪਲਾਂ ਨਹੀਂ ਹੈਗੀਆਂ, ਇਹ ਆਪਦੇ ਵੱਲੋਂ
ਉਹ ਤਾਂ ਇੱਕ ਰਿਸ਼ਤੇ ਦੀ ਐਗਜ਼ਾਮਪਲ ਵੀ ਨਹੀਂ ਹੈਗੀ, ਕਿਉਂਕਿ ਦੋਸਤ ਪਿਆਰ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਇੱਕ ਰਿਸ਼ਤੇ ਦੇ ਵਿੱਚ ਇੱਕ ਰਿਸ਼ਤਾ, ਚਾਹੇ ਉਹ ਕੋਈ ਵੀ ਰਿਸ਼ਤਾ ਹੋਵੇ, ਹਨਾ, ਉਹਦੇ ਵਿੱਚ ਵੀ ਜੇ ਆਪਾਂ ਬੈਨੀਫਿਟ ਦੇਖਣ ਲੱਗ ਜਾਈਏ ਤਾਂ ਉਹ ਰਿਸ਼ਤੇ ਨਹੀਂ ਨਿਭਦੇ। ਸਿਰਫ ਇੱਕ ਦੋਸਤ ਇੱਕ ਪਿਆਰ ਦੀ ਗੱਲ ਨਹੀਂ ਆਪਾਂ ਕਰਦੇ, ਇੱਕ ਪਿਆਰ ਦਾ ਰਿਸ਼ਤਾ ਤਾਂ ਇੱਕ ਮਾਂ ਤੇ ਬੱਚੇ ਦਾ ਵੀ ਰਿਸ਼ਤਾ ਹੁੰਦਾ ਹੈ, ਹਨਾ। ਹੁਣ ਜੇ ਆਪਾਂ ਦੂਜੇ ਪਿਆਰ ਦੀ ਵੀ ਗੱਲ ਕਰੀਏ ਤਾਂ ਪਿਆਰ ਦਾ ਮਤਲਬ ਹਰ ਕਿਸੇ ਲਈ ਅਲੱਗ-ਅਲੱਗ ਹੁੰਦਾ ਹੈ। ਪਿਆਰ ਦਾ ਕਿਸੇ ਲਈ ਮਤਲਬ ਹੁੰਦਾ ਹੈ ਚਾਹ ਦੀ ਘੁੱਟ ਭਰਨਾ ਇਕੱਠਿਆਂ ਬਹਿ ਕੇ, ਕਿਸੇ ਲਈ ਹੁੰਦਾ ਹੈ ਵੀ ਸ਼ਾਹਰੁਖ ਖਾਨ ਫਿਲਮੀ ਸਟਾਈਲ ਆਪਾਂ ਕਿਤੇ ਡੇਟ ਪਲਾਨ ਕਰੀਏ, ਤੇ ਕੁਝ ਹਰ ਇੱਕ ਦਾ ਮਤਲਬ, ਪਿਆਰ ਦਾ ਮਤਲਬ ਹਰ ਇੱਕ ਦੇ ਲਈ ਅਲੱਗ-ਅਲੱਗ ਹੁੰਦਾ ਹੈ।
ਪਰ ਜਿਹੜੇ ਇਹ ਪਿਆਰ ਦੀ ਗੱਲ ਹੋਈ ਹੈ, ਪਿਆਰ ਨੂੰ ਜੇ ਸਮਝਣਾ ਹੈ ਤੇ ਸਹੀ ਤਰੀਕੇ ਨਾਲ ਸਮਝੋ। ਜੇ ਕਿਸੇ ਨਾਲ ਕਮਿਟਮੈਂਟ ਕਰ ਰਹੇ ਹੋ, ਤੁਸੀਂ 7 ਦਿਨ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕਿਸੇ ਨਾਲ ਗੱਲ ਕੀਤੀ, ਤੁਹਾਨੂੰ ਕਿਸੇ ਨਾਲ ਪਿਆਰ ਹੋ ਗਿਆ, ਉਹਨੂੰ 7 ਜਨਮਾਂ ਤੱਕ ਨਿਭਾ ਵੀ ਲਿਓ। 7 ਜਨਮ ਵੀ ਬਹੁਤ ਜ਼ਿਆਦਾ ਕਹਤੇ, ਤੁਸੀਂ ਇਸ ਜਨਮ ਹੀ ਨਿਭਾ ਲਿਓ, ਉਹੀ ਬਹੁਤ ਜ਼ਿਆਦਾ ਵੱਡੀ ਗੱਲ ਹੋ ਗਈ। ਸੋ ਕਿਸੇ ਦੇ ਦਿਲ ਨੂੰ ਨਾ ਤੋੜੋ, ਕਿਸੇ ਦੇ ਦਿਲ ਨੂੰ ਕਹਿੰਦੇ ਜੇ ਦਿਲ ਦੀ ਜਿਹੜੀ ਹੁੰਦੀ ਹੈ ਉਹ ਸਿੱਧੀ ਧੁਰ ਤੱਕ ਜਾਂਦੀ ਹੁੰਦੀ ਹੈ। ਸੋ ਰੱਬ ਦੇ ਬੰਦੇ ਨੇ ਕਿਸੇ ਦਾ ਦਿਲ ਇਸ ਤਰ੍ਹਾਂ ਦਿਖਾਉਣਾ ਨਹੀਂ ਚਾਹੀਦਾ। ਤੇ ਬਾਕੀ ਪਿਆਰ ਕਰਨ ਵਾਲਿਆਂ ਨੂੰ ਸਾਰਿਆਂ ਨੂੰ ਬੈਸਟ ਵਿਸ਼ੇਸ ਨੇ, ਮੁਬਾਰਕਾਂ। ਅਸੀਂ ਕਹਿੰਦੇ ਹਾਂ ਕਿ ਤੁਹਾਡਾ ਪਿਆਰ ਜਿਹੜਾ ਹੈ ਸੰਪੂਰਨ ਹੋਵੇ, ਹਨਾ। ਤੇ
ਬਸ ਇੰਨਾ ਹੀ ਕਹਿਣਾ ਬਣਦਾ ਕਿ ਜਿੰਨਾ ਕੁ ਤੁਸੀਂ ਦਿਖਾਉਣ ਤੇ ਜ਼ੋਰ ਲਗਾਉਂਦੇ ਹੋ, ਓਨਾ ਜਤਾਉਣ ਤੇ, ਰਿਸ਼ਤੇ ਨੂੰ ਜਤਾਉਣ ਤੇ ਵੀ ਜ਼ੋਰ ਲਾਓ। ਬਾਕੀ ਮੇਰੇ ਵੱਲੋਂ, ਨੂਰ ਵੱਲੋਂ ਸਾਰਿਆਂ ਨੂੰ ਹੈਪੀ ਵੈਲੈਂਟਾਈਨਸ ਡੇ, ਤੇ ਇਹ ਸਾਰਾ ਵੀਕ ਤੁਹਾਡੇ ਲਈ ਬਹੁਤ ਵਧੀਆ ਹੋਵੇ। ਪਰ ਜਿੰਨਾ ਕੁ ਤੁਸੀਂ ਦਿਖਾ ਰਹੇ ਹੋ, ਓਨਾ ਕੁ ਆਪਣੇ ਰਿਸ਼ਤਿਆਂ ਨੂੰ ਮਜ਼ਬੂਤ ਕਰੋ, ਕਿਉਂਕਿ ਜਿਹੜੇ ਖੋਖਲੇ ਹੋਏ ਰਿਸ਼ਤੇ ਨੇ, ਅਖੀਰ ਦੇ ਵਿੱਚ ਇਹ ਰਿਸ਼ਤੇ ਏਦਾਂ ਹੀ ਟੁੱਟ ਜਾਂਦੇ ਨੇ।